ਉਹੀ ਘੜੀ ਨੂੰ ਤਾਂ ਰੋਨੀ ਆ, ਪਤਾ ਨਹੀਂ ਕਿਹੜੀ ਚੰਦਰੀ ਘੜੀ ਸੀਗੀ ਜਿਹੜਾ ਤੁਹਾਡੇ ਨਾਲ ਵਾਹ ਪਿਆ ਤੇ ਤੁਹਾਡੇ ਘਰੇ ਮੇਰੀ ਧੀ ਗਈ। ਹਾਂ, ਕਿਵੇਂ ਬੋਲੀ ਜਾਂਦੀਆਂ ਨੇ ਭੈਣ ਜੀ, ਤੁਸੀਂ ਸਮਝਾਓਗੇ ਇਹਨਾਂ ਨੂੰ ਕੁਛ?
ਚਲ ਕੋਈ ਨਾ ਭੈਣ ਜੀ, ਤੁਸੀਂ ਚੁੱਪ ਕਰ ਜਾਓ। ਬਸ ਅਸੀਂ ਤਾਂ ਇੱਕ ਮਿੰਨਤ ਲੈ ਕੇ ਆਏ ਆ ਤੁਹਾਡੇ ਕੋਲੋਂ ਵੀ ਜੇ ਕੋਈ ਗੱਲ ਹੈ ਤੁਸੀਂ ਉਹਨੂੰ ਰਾਹ ਪਾਓ।
ਜੇ ਕੋਈ ਗੱਲ ਹੋਊਗੀ ਫੇਰ ਇਹ ਰਾਹ ਪਾਵਾਂਗੇ, ਜਦੋਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ।
ਪਤਾ ਕਿਉਂ ਨਹੀਂ? ਸਾਰਾ ਪਤਾ ਸੋਨੂੰ ਹੈਗਾ। ਆ ਮੁੰਡੇ ਨੂੰ ਪੁੱਛ ਲੈ, ਤੇਰੀ ਧੀ ਨੂੰ ਪੁੱਛ ਲੈ।
ਬੇਬੇ, ਕੋਈ ਨਾ, ਗੱਲ ਕਰ ਲੈਨੇ, ਟਕਾਈ ਨਾਲ ਗੱਲ ਕਰ ਲੈ।
ਹਜੇ ਆਂਦੀ ਸਾਨੂੰ ਤਾਂ ਪਤਾ ਹੀ ਨਹੀਂਗਾ।
ਬੁੱਧੂ ਹੀ ਸਮਝਦੇ ਨੇ ਆਪਾਂ ਨੂੰ ਤਾਂ, ਪਾਗਲ ਹੀ ਸਮਝਦੇ ਨੇ।
ਕੀ ਮੁੰਡੇ ਨੂੰ ਪੁੱਛ ਲਾ।
ਹਾਂ।
ਮੈਂ ਵੀ ਹੁਣ ਅੱਕਿਆ ਬੋਲਦਾਗਾ। ਜਦੋਂ ਮੇਰੀ ਭੈਣ ਨੂੰ ਚੱਕ ਕੇ ਲੈ ਗਿਆ ਸੀ, ਸਾਡੇ ਘਰ ਨੂੰ ਪੁੱਛ ਕੇ ਚੱਕ ਕੇ ਲੈ ਗਿਆ ਸੀ ਉਹ? ਅੱਗੇ ਮੁੰਡੇ ਨੂੰ ਪੁੱਛ ਲਾ।
ਨਾ ਸਾਡੇ ਘਰ ਦੇ ਵਿੱਚ ਕਿਵੇਂ ਗਿਆ ਸੀ ਤੂੰ ਮੁਲਾਜ਼ਮ ਲੈ ਕੇ? ਕੀ ਬਣ ਕੇ ਗਿਆ ਸੀ?
ਤਿੰਨ ਦਿਨ ਘਰੋਂ ਗਾਇਬ ਰਹੀ ਆ ਮੇਰੀ ਭੈਣ।
ਤੇ ਤੁਸੀਂ ਉਦੋਂ ਨਾ ਬੋਲੇ ਵੀ ਗਾਇਬ ਹੋਈ ਹੈਗੀ?
ਉਦੋਂ ਨਹੀਂ ਬੋਲਿਆ ਤੁਸੀਂ ਤੁਹਾਡੇ ਮੁੰਡੇ ਬਾਰੇ।
ਉਦੋਂ ਨਾ ਦੱਸਿਆ ਤੁਸੀਂ ਸਾਨੂੰ।
ਹੁਣ ਤੁਸੀਂ ਆ ਕੇ ਪੰਚਾਇਤ ਲੈ ਕੇ ਇਕੱਠੀ ਹੋ ਗਏ।
ਬੇਬੇ, ਟਕਾਈ ਨਾਲ ਗੱਲ ਕਰ ਲੈ।
ਨਾ ਮੇਰੀ ਗੱਲ ਸੁਣੋ, ਇਹ ਮੇਰੇ ਭਾਈ ਨੇ ਕਰੀ ਤੀ ਗਾਇਬ, ਖਬਰਾਂ ਕਿੱਧਰ ਗਈ ਤੀਗੀ, ਕਿਤੇ ਹੋਰ ਕਿਡਨੈਪ ਕਰ ਲਈ ਹੋਵੇ।
ਮੂੰਹ ਸੰਭਾਲ ਕੇ ਬੋਲੋ ਤੁਸੀਂ, ਕੀ
ਉਹ ਦੇਖ ਭਾਈ,
ਹਾਂ,
ਲਫ਼ਜ਼ ਬੋਲ ਰਹੇ ਹੋ ਤੁਸੀਂ?
ਗੱਲ ਸੁਣੋ।
ਸਾਰਾ ਮੇਰੇ ਭਾਈ ਤੇ ਹੀ ਢਾਤਾ ਤੁਸੀਂ। ਉਹ ਦੋ ਦਿਨ ਹੋ ਗਏ, ਪਤਾ ਨਹੀਂ ਭੁੱਖਾ ਹੋ, ਪਤਾ ਨਹੀਂ ਤਿਹਾਇਆ ਹੋ ਮੇਰਾ ਭਾਈ, ਪਤਾ ਨਹੀਂ ਕਿੱਥੇ ਸੁੱਟਿਆ ਹੈ, ਕਿਹੜੇ ਕਾਲੇ
ਬਸ
ਕੁੜਾ ਬਸ
ਪਾਣੀਆਂ
ਚੁੱਪ ਕਰ ਜਾ,
ਚੁੱਪ ਕਰ ਜਾ
ਨੂੰ ਧੋ
ਚੁੱਪ ਕਰ ਜਾ।
ਭਾਈ।
ਰੋਟੀ ਨਹੀਂ ਸੀ ਕੋਈ, ਤਿੰਨ ਦਿਨ ਭੁੱਖੀ ਰਹੀ ਉੱਥੇ।
ਨਾ ਫਿਰ ਤੁਸੀਂ ਉਹਦੇ ਨਾ ਆਏ, ਤੁਸੀਂ ਸਾਨੂੰ ਉਹਦੇ ਦੱਸ ਦੇ ਵੀ ਤੁਹਾਡੇ ਮੁੰਡੇ ਕੋਲੇ ਸਾਡੀ ਕੁੜੀ, ਸਾਨੂੰ ਕੀ ਖਬਰ ਹੈ ਕਿੱਥੇ ਕਿਆ ਕਰਦੀ ਫਿਰਦੀ ਆ।
ਸਾਨੂੰ ਸਾਰਾ ਦੱਸਤਾ ਮੇਰੀ ਭੈਣ ਨੇ। ਉਹ ਸਾਨੂੰ ਹੀ ਉੱਥੇ ਦਾ ਪਤਾ ਹੁੰਦਾ ਨਾ,
ਇਹ ਹੌਲੀ
ਦੇਖ ਲੈ, ਦੇਖ ਲੈ,
ਤੁਹਾਡੇ ਘਰੇ ਲਿਆਂਦੇ, ਸਾਡੀ ਭੈਣ ਨੇ ਦੱਸਿਆ
ਬੋਲ,
ਦੇਖ ਲੈ ਕਿਵੇਂ ਬੋਲਦੇ ਨੇ।
ਕਿ ਸਾਨੂੰ।
ਅਗਲੇ ਦੇ ਘਰੇ ਆ ਕੇ ਐ ਬੋਲੀ ਜਾਂਦੀ ਹੈਗੀ ਆ।
ਉਹ ਦੇਖੋ ਭਾਈ, ਗੱਲ ਸੁਣੋ, ਐਵੇਂ ਮੈਂ ਜਨਾਨੀਆਂ ਨਾਲ ਬੋਲਦਾ ਚੰਗਾ ਨਹੀਂ ਲੱਗਦਾ, ਪਰ ਆ ਤੁਸੀਂ ਸ਼ਰੇਆਮ ਇਲਜ਼ਾਮ ਲਾਈ ਜਾਂਦੇ ਹੋ, ਸਮਝੇ ਨਾ?
ਆ ਜਿਹੜਾ ਸਾਡੇ ਤੇ ਇਲਜ਼ਾਮ ਸਾਡੇ ਤੇ ਲਾਤਾ, ਜਿਹੜਾ ਮੇਰਾ ਭਾਈ ਅੰਦਰੋਂ ਘਰੋਂ ਚਕਾਤਾ ਬਿਨਾਂ ਗੱਲ ਤੋਂ।
ਸਾਡੀ ਹੈ, ਤੁਹਾਨੂੰ ਕੀ ਪਤਾ ਕਿਹੜੇ ਚ ਗਿਆ ਤੁਹਾਡਾ ਭਰਾ, ਕਿੱਥੇ ਗਿਆ, ਸਾਨੂੰ ਕੀ ਪਤਾ?
ਤੇਰੀ ਧੀ ਨਾਲ ਸੀਗੀ, ਐਵੇਂ ਬੌਲਾ ਨਾ ਬਣ ਤੂੰ।
ਕਿਉਂ, ਸਾਡੀ ਧੀ ਕਾਹਦੇ ਨਾਲ ਨਾਲ ਸੀਗੀ?
ਨਾਲ ਚਕਾ ਕੇ ਲਿਆਈ ਆ, ਨਾਲ ਆ ਮੁੰਡਾ ਗਾ।
ਹਾਂ ਨਾ, ਜਦੋਂ ਸਾਡੀ ਕੁੜੀ ਨੂੰ ਉੱਥੇ 3 ਦਿਨ ਉਹਨਾਂ ਨੇ ਬੰਨ ਕੇ ਰੱਖਿਆ ਹੈ, ਉਦੋਂ ਆ ਬਹੂ ਨੂੰ ਕਹਿੰਦੀ ਹੁੰਦੀ ਸੀ ਪੁੱਤ ਤਾਂ ਖੇਤ ਗਿਆ, ਖੇਤ ਉਹ ਰਾਤ ਨੂੰ ਤੋਂ ਲਾਹਣ ਕੱਢਦੇ ਆ, ਫਲਾਣਾ ਕੱਢਦੇ ਆ, ਉਦੋਂ ਕਿੱਥੇ ਗਈ ਸੀ ਤੂੰ?
ਫੇ
ਬਸ ਦਾ
ਨਾ ਫਿਰ ਤੁਸੀਂ ਸਾਨੂੰ ਉਦੋਂ
ਉਦੋਂ ਤੈਨੂੰ
ਵੀ ਆ ਗਿਆ ਤੇਰਾ
ਨਾ ਦੱਸਿਆ ਵੀ
ਮੁੰਡੇ ਦਾ ਨਹੀਂ ਪਤਾ ਕੀ
ਹੁਣ ਤੂੰ ਸਾਨੂੰ ਕੰਡ ਲਾਉਂਦੇ ਆ।
ਤੇਰੇ ਪੁੱਤ ਨੇ ਕਰਾ ਉਹ ਕਿਡਨੈਪ ਕਰੀ ਹੈਗੀ, ਸਾਨੂੰ ਦੱਸ ਦੇਗਾ ਸਾਨੂੰ?
ਨਾ ਤੈਨੂੰ ਤੇਰਾ ਪਤਾ ਨਹੀਂ ਤੇਰਾ ਮੁੰਡਾ ਕੀ ਕਰਤੂਤਾ ਕਰਦਾ ਫਿਰਦਾ।
ਕੀ ਕਰਤੂਤ ਕਰਤੀ?
ਸਾਨੂੰ ਤਾਂ ਸਾਡੇ ਪ੍ਰੇਤਿਆਂ ਨੂੰ ਨਹੀਂ ਪਤਾ,
ਹਾਂ,
ਤੁਸੀਂ ਇੱਥੇ ਗੱਲ ਸੁਲਝਾਉਣ ਆਏ ਕਿ ਲੜਾਈ ਕਰਨ ਆਈ ਹੋ?
ਬਾਹਰ ਦੀ ਬਾਹਰ ਹੋਈ ਹੈ ਇਹ ਗੱਲ।
ਫਾਲਤੂ ਦੀ ਬੋਲਣਾ
ਫਿਰ ਇਹ ਕਿਵੇਂ ਬੋਲਦਾਗਾ?
ਇਹ ਤਾਂ ਉਹੀ ਗੱਲ
ਰਹਾ।
ਇਹ ਵੀ ਮੂੰਹ ਸੰਭਾਲ ਕੇ ਬੋਲੇ।
ਹੋ ਗਈ, ਘਰੇ ਆ ਕੇ ਢਾਉਂਦੇ ਨੇਗੇ।
ਹਾਂ, ਮੂੰਹ ਸਾਹਮਣੇ ਕੀ ਮਤਲਬ ਹੈ?
ਜੇ ਇਸ ਥਾਂ ਦੇ ਵਿੱਚ ਤੁਹਾਡੀ ਕੁੜੀ ਹੁੰਦੀ ਨਾ, ਜੇ ਮੈਂ ਰੱਖੀ ਹੁੰਦੀ ਕਿਤੇ ਤਿੰਨ ਦਿਨ, ਤੁਹਾਨੂੰ ਫੇਰ ਪਤਾ ਲੱਗਦਾ।
ਅਸੀਂ ਤੁਹਾਨੂੰ ਬੁਲਾਇਆ ਇੱਥੇ।
ਆ ਕਿਵੇਂ ਰੱਖ ਲੈਂਦਾ?
ਹੁਣੇ ਕਿਵੇਂ ਰੱਖੀ ਹੈਗੀ?
ਦੇਖ, ਜਦੋਂ ਹੁਣ ਆਪਦੇ ਤੇ ਆਈ, ਦੇਖ ਕਿਵੇਂ ਬੁੜਕਦੇ ਨੇਗੇ।
ਕਰਦਾ ਗੱਲਾਂ ਬੁੜਕਣਾ ਨੀਗਾ।
ਸਾਡੀ ਵੀ ਉਹ ਧੀ ਤੀ, ਸਾਡੀ ਕਿਹੜਾ ਕੋਈ ਉਹ ਸਿੱਟੀ
ਕਰ ਜੋ।
ਫਿਰ ਸਾਨੂੰ ਤੁਸੀਂ ਦੱਸਿਆ ਨਾ, ਸਾਡੇ
ਹੋਈ ਤੇ ਬਾਹਰੋਂ ਚੱਕ ਕੇ ਲਿਆਤੀ ਤੀ।
ਇਹ ਤੁਸੀਂ ਮੰਨ ਜੋ।
ਘਰੇ ਆਉਂਦੇ ਵੀ ਭਾਈ ਤੇਰੇ ਪੁੱਤ ਨੇ ਐਡਾ ਕੰਮ ਕਰਤਾ।
ਆਇਆ ਕਰ, ਉਹ ਭਾਈ ਇਹਨੂੰ ਪੁੱਛ, ਇਹਨੂੰ ਬਹੂ ਨੂੰ ਪੁੱਛ, ਇਹ ਦੱਸੂਗੀ ਤੈਨੂੰ।
ਬਹੂ ਨੂੰ ਕੀ ਪਤਾਗਾ? ਬਹੂ ਤਾਂ ਲਾਈ ਲੱਗਣੀ ਆ ਸਾਡੀ।
ਇਹਨੂੰ ਸਾਰਾ ਪਤਾ ਹੈ, ਇਹਨੂੰ ਸਾਰਾ ਪਤਾ ਕੀ ਕਰਤੂਤਾ ਕਰਦਾ ਉਹ।
ਆਹੋ ਕਰਦਾ
ਹਾਂ,
ਹਾਂ,
ਕਰਤੂਤਾ,
ਉਹ ਬਾਪੂ,
ਮਾਂ ਚੁੱਪ ਕਰ
ਤੇਰੀ ਧੀ
ਇਹਨੂੰ ਵੀ ਸਾਰਾ ਪਤਾ
ਜਾ,
ਨਹੀਂ ਕਰਦੀ ਕਰਤੂਤਾ।
ਹੈਗਾ। ਉਹ ਕਹਿੰਦੇ ਹੁੰਦੇ ਆ, ਮਾਮਾ ਨੂੰ ਸਾਰਾ ਪਤਾ ਹੁੰਦਾ, ਇਹਨੂੰ ਸਾਰਾ ਪਤਾ।
ਚੁੱਪ ਕਰ ਜਾ ਮਾਂ, ਇਹ ਤਾਂ ਮਿੰਟ 'ਚ ਬਦਲ ਜਾਂਦੀ, ਉੱਧਰ ਉੱਧਰ ਉੱਧਰ।
ਹਾਂ, ਇਹ ਤਾਂ ਲਾਵਾ ਲੂਤ ਨਹੀਂ ਆ, ਕਿਤੇ ਉੱਧਰ ਹੋ ਜਾਂਦੀ, ਕਿਤੇ ਉੱਧਰ
ਲੈ ਦੱਸ,
ਆਹੋ,
ਹੋ ਜਾਂਦੀ ਆ।
ਹੱਦ ਹੋਈ ਪਈ
ਦੇਖ ਲੈ, ਦੇਖ ਲੈ,
ਇਹ ਆਪੇ ਲਾਵਾਂ ਲੂਤਨੀ ਹੈ,
ਆ ਤੁਹਾਡੇ ਵਾਲੀ। ਹਾਂ ਲੈ
ਆਹੋ
ਐਵੇਂ ਪਰਦੇ ਪਾਉਂਦੀ ਹੈ ਉਹਦੇ ਤੇ ਤੂੰ।
ਆਪਦੇ ਪੁੱਤ ਨੂੰ ਸਮਝਾਉਂਦੀ ਨਹੀਂ ਹੈਗੀ, ਬਗਾਨੀ ਧੀ ਨੂੰ ਮਾੜਾ ਬੋਲਦੀ ਹੈ।
ਪਰਦੇ ਪਾਉਣੀ ਆ।
ਨਹੀਂ, ਇਹੀ ਚੰਗੀ ਹੈ ਜਿਹੜੀ ਤੁਹਾਡੇ ਘਰੇ ਬੈਠੀ ਹੈਗੀ।
ਗੱਲਾਂ ਦੇਖ ਲੈ।
ਹਾਂ ਜਾਣ ਜਾ ਫਿਰ, ਜਾਣ ਵਾਸਤੇ ਤੁਸੀਂ ਮੇਰਾ ਪੁੱਤ ਫਸਾਇਆ।
ਗੱਲ ਕਰਨੀ ਹੈ ਕਿ ਰੌਲਾ ਪਾਉਣਾ ਇੱਥੇ?
ਕੰਨ ਭਰ ਦੇ, ਕੰਨ ਭਰ ਦੇ।
ਹਾਂ।
ਜਿਹੜੇ ਮਾੜੀ ਮੋਟੀ ਰਹੇਗੀ ਨਾ ਕਸਰ ਸਾਡੇ ਘਰ 'ਚ, ਕੱਢ ਦੋ।
ਕੱਢ ਦੇ ਤੁਸੀਂ।
ਲੈ ਲਓ
ਬੇਬੇ, ਚੁੱਪ ਕਰ ਜੋ।
ਸਾਨੂੰ ਕੀ ਲੋੜ ਹੈ ਕੱਢਣ ਦੀ?
ਕਢਾਉਣਾ ਕਿ ਨਹੀਂ ਬਾਹਰ ਉਹਨੂੰ?
ਆ ਤੁਹਾਡੀਆਂ ਹਰਕਤਾਂ ਕਰਕੇ ਆਪੇ ਨਿਕਲ ਜੂਗੀ ਉਹ।
ਮੇਰੀਆਂ ਪੋਤੀਆਂ ਰੋਲਤੀਆਂ ਤੁਸੀਂ।
ਰੋਲਤੀਆਂ ਕਿਉਂ? ਅਸੀਂ ਕਾਹਦੇ ਨਾਲ ਰੋਲਤੀਆਂ?
ਉਹਦਾ ਫਿਰ ਤੇਰੇ ਮੁੰਡੇ ਨੇ ਸੋਚਣਾ ਸੀ ਵੀ ਪੁੱਤ ਰੋਲਤੀਆਂ।
ਮੁੰਡੇ- ਫਿਰ ਹਾਂ ਗੱਲ ਤਾਂ ਨਹੀਂ ਆਉਂਦਾ ਵੀ ਅਸੀਂ ਸਿੱਟਿਆ ਕਿਤੇ ਉਹ।
ਸੋਚ ਕੇ ਚੱਲੇ।
ਮੈਂ ਛੋਟਾ ਮੁੰਡਾ ਲੈ ਲੂੰਗੀ।
ਅਸੀਂ ਕਿਉਂ ਸਿੱਟਿਆ?
ਕਾਹਦਾ ਲੜੇਗੀ?
ਹਾਂ, ਤੁਹਾਡੇ ਚੋਂ ਮੈਂ ਆਪਦਾ ਪੁੱਤ ਕੱਢਣਾਗਾ ਤਿੰਨਾਂ ਜਣਿਆਂ ਚੋਂ, ਵਿੱਚੇ ਤੇਰੀ ਧੀ ਚੋਂ।
ਦੇਖ ਲੈ।
ਉਹ ਤੂੰ ਜਾ ਜਿੱਥੇ ਮਰਜ਼ੀ, ਜੋ ਜ਼ੋਰ ਲੱਗਦਾ ਲਾ ਲੈ ਜਾ।
ਲਾ ਲਾ ਜ਼ੋਰ।
ਸਾਨੂੰ ਨਹੀਂ ਪਤਾ ਕਿੱਥੇ ਉੱਜੜਿਆ ਉਹ।
ਗੱਲ ਕਰਨੀ ਹੈ ਕਿ ਲੜਾਈ ਨਾਲ ਗੱਲ ਕਰਨੀ ਹੈ?
ਮਾਂ, ਚੁੱਪ ਹੋ ਜਾ।
ਗੱਲ ਕੀ ਕਰਕੇ ਆਈਆਂ ਸੀ?
ਚੁੱਪ ਹੋ ਜਾ।
ਹੱਦ ਹੋਈ ਪਈ ਹੈ ਤੁਹਾਡੇ ਵਾਲੀ ਤਾਂ।
ਹੈਂ? ਸਾਨੂੰ ਕੀ ਪਤਾ ਕਿੱਥੇ ਉੱਜੜਿਆ, ਕਦੇ ਕਿੱਥੇ ਤੁਰ ਪੈਂਦਾ, ਕਦੇ
ਆਹੋ, ਉੱਜੜਿਆ।
ਦੇਖ ਲੈ।
ਕਿੱਥੇ ਤੁਰ ਪੈਂਦਾ।
ਜਾ ਰਿਹਾ ਤੁਸੀਂ ਨੇ
ਭਾਈ ਸਾਹਿਬ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਹਾਂ।
ਨਹੀਂ ਨਹੀਂ ਭੈਣ ਜੀ, ਤੁਸੀਂ ਆਪ ਦੱਸੋ। ਇਹ ਕਹਿੰਦੀ ਹੈ ਨਾ, ਉਹ ਤਾਂ ਫਲਾਣੇ ਥਾਂ ਤੀਰਥ ਯਾਤਰਾ ਤੇ ਗਿਆ ਨਹਾਣ, ਉਹ ਤਾਂ ਫਲਾਣੀ ਥਾਂ ਗਿਆ, ਸਾਨੂੰ ਕੀ ਪਤਾ ਕਿੱਥੇ ਧੱਕੇ ਖਾਂਦਾ ਫਿਰਦਾ।
ਮੈਨੂੰ ਤਾਂ ਪਤਾ ਹੀ ਹੈ ਸਾਰਾ ਭਾਈ ਸਾਹਿਬ।
ਫੇਰ?
ਹੈਂ, ਠੀਕ ਹੈ, ਚਲੋ ਇਹ ਤਾਂ ਹੁਣ ਗੱਲ ਤੇ ਪੜਦੇ ਪਾਉਂਦੀ ਹੈ। ਮੈਂ ਤਾਂ ਹੁਣ ਤੁਹਾਨੂੰ ਐਂ ਕਹਿੰਦੀ ਆ ਵੀ ਚੱਲ ਅੱਗੇ ਬਾਰੇ ਦੇਖੋ ਹੁਣ ਕਿਵੇਂ ਕਰਨਾ ਕੋਈ ਗੱਲ
ਕੀ ਅਸੀਂ ਦੇਖੇ, ਕੀ ਕਰੀਏ ਦੱਸੋ ਅਸੀਂ?
ਦੇਖੋ ਜੀ,
ਤੁਸੀਂ
ਮੈਂ ਵੀ ਤੁਹਾਡੀ ਧੀ ਵਰਗੀ ਜਿਹੜੀ ਗੱਲ ਹੋ ਗਈ ਉਹ ਤੇ ਮਿੱਟੀ
ਉਹ ਹੱਥ ਰਸਾ ਸਿਰੇ ਤੇ ਗੰਢ ਆ ਸਾਡੀ ਕੁੜੀ ਨੂੰ ਆ ਜਾਂਦਾ, ਮੇਰੀ ਭੈਣ ਨੂੰ ਸਾਰਾ ਫੈਸਲਾ ਉਹਦੇ ਹੱਥ ਹੀ ਆ।
ਚੱਲ
ਉਹਨੂੰ ਪਤਾ ਨਾ ਤਿੰਨ ਦਿਨ ਕਿੱਥੇ ਬੰਨ ਕੇ ਰੱਖਿਆ ਸੀ, ਭੁੱਖਾ ਤਾਂ ਕਿਵੇਂ ਰਹੀ ਕਿਵੇਂ ਨਾ।
ਚੱਲ ਪੁੱਤ, ਉਹ ਤਾਂ ਕੁੜੀ ਨੂੰ ਵੀ ਤੁਸੀਂ ਸਮਝਾਉਣਾ, ਕੋਈ ਗੱਲ ਨਹੀਂ। ਐਂ ਵੀ
ਅਸੀਂ ਆਪਦੀ ਧੀ ਨੂੰ ਕਿੱਥੇ ਕਿੱਥੇ ਨਹੀਂ ਲੱਭਿਆ ਜਾ ਕੇ, ਥਾਂ ਥਾਂ ਤੇ ਟੱਕਰਾਂ ਮਾਰਦੇ ਫਿਰਦੇ। ਸਾਨੂੰ ਕੀ ਪਤਾ ਇਹ ਕਿਹੋ ਜਿਹੇ ਕਰਤੂਤਾਂ ਕਰਦਾ ਉਹ।
ਪਤਾ ਹੈ ਭਾਈ ਸਾਹਿਬ, ਉਹ ਤਾਂ ਮੈਨੂੰ।
ਫੇਰ?
ਸੋਨੂੰ ਤਾਂ ਫਿਰ ਸਾਰਾ ਪਤਾ ਹੈਗਾ। ਆ ਦੇਖ ਲੈ ਕਿਵੇਂ ਚੜ ਚੜ ਬੋਲਦੀਆਂ ਨੇ, ਜਿਵੇਂ ਇਹਨਾਂ ਨੂੰ ਪਤਾ ਨਹੀਂ।
ਹੁਣ ਆਪਦਾ ਭਰਾ ਆਪਦੇ ਬਾਰੇ ਕਿਵੇਂ ਮਿਰਚਾਂ ਲੱਗਦੀ ਇਹਨਾਂ ਨੂੰ।
ਲੱਗਣ ਨਾ, ਮੇਰੇ ਪਿਓ ਦਾ ਘਰ ਬਰਬਾਦ ਹੋ ਗਿਆ ਉਹ ਨਿੱਕੇ
ਨਾ ਤੇ- ਨਾ ਤੇ ਸਾਡੀ
ਦੇਖ ਲੈ।
ਹੋਰ ਨੀ ਤੁਸੀਂ ਉਹਦੇ ਤਾਂ ਤਰਸ ਮੰਨ ਲੈਂਦੇ ਜਿਹੜੇ ਇੰਨੇ ਨੇ ਜਵਾਕ ਨੇ ਰੁਲਦੀਆਂ
ਨਹੀਂ ਕੁੜੇ, ਉਹਦਾ ਵਿਆਹ ਬਰਿਆ ਹੈ, ਇਹਨਾਂ ਦੀ ਕੁਮਾਰੀ ਧੀ ਹੈ।
ਨਹੀਂ। ਤੇ ਸਾਡੀ ਧੀ ਧੀ ਨਹੀਂ ਸੀਗੀ ਹੈ? ਸਾਨੂੰ ਤਾਂ ਨਹੀਂ ਸੀ ਦੁੱਖ?
ਪਤਾ ਨੀ ਕਿਵੇਂ ਕੱਟਦਾ ਹੋਊਗਾ।
ਤੈਨੂੰ ਆਪਦੇ ਭਰਾ ਦਾ ਦੁੱਖ ਹੈ, ਸਾਨੂੰ ਧੀ ਦਾ ਦੁੱਖ ਨਹੀਂ। ਹਾਂ, ਡਰਾਮੇ ਕਰਦੇ ਹੁਣ ਇੱਥੇ।
ਬਸ ਚੁੱਪ ਕਰ ਜਾ।
ਲੱਗੀ ਖੇਖਣ ਕਰਨ ਨੂੰ ਰਿਆ ਕੇ ਹੁਣ।
ਕਰਾਂ ਨਾ, ਤੂੰ ਵੀ ਕਿਸੇ ਭੈਣ ਦਾ ਭਾਈ ਐ, ਪੁੱਛ ਕੇ ਦੇਖ ਤੇਰੀ ਭੈਣ ਨੂੰ ਵੀ ਕਿੰਨੇ ਭਾਈ ਪਿਆਰੇ ਹੁੰਦੇ ਨੇ।
ਤੇ ਫਿਰ ਅਸੀਂ ਤੇਰੇ ਭਰਾ ਵਾਲੇ ਲੱਛਣ ਨਹੀਂ ਕਰਦੇ।
ਸਾਨੂੰ ਲੋੜ ਆ ਪੁੱਛਣ ਦੀ? ਸਾਡੇ ਨਾਲ ਕਰਤਾ ਦਿੱਤੀ ਤੁਹਾਡੇ ਮੁੰਡੇ ਨੇ ਹੈ।
ਇਹਨਾਂ ਨੂੰ ਵੀ ਦੁੱਖ ਉਨਾ ਹੀ ਸੀ ਜਦੋਂ ਇਹਨਾਂ ਦੀ ਧੀ ਗਾਇਬ ਸੀ।
ਬਦਲਾ ਲੈਂਦੇ ਹੋ। ਅਸੀਂ ਲੈਣ ਲੱਗ ਜਾਂਗੇ ਐ ਤਾਂ ਫਿਰ ਪੀੜ੍ਹੀਆਂ ਤੱਕ ਗੱਲ ਵਗ ਜੂਗੀ।
ਜੇ ਤਿੰਨ ਦਿਨ ਤੇਰੀ ਕੁੜੀ ਘਰੋਂ ਬਾਹਰ ਜਾਵੜੇ, ਤੂੰ ਦੇਖੀ ਕਿਵੇਂ ਕਰੇਂਗੀ।
ਭੈਣੇ, ਚੁੱਪ ਕਰ ਜਾ।
ਗੱਲ ਵਗ ਜੂ ਜੇ ਇੱਕ ਦੂਜੇ ਦਾ ਬਦਲਾ ਲਈ ਜਾਵਾਂਗੇ।
ਚੱਲ ਚੁੱਪ ਕਰ ਜਾ, ਚੁੱਪ ਕਰ ਜਾ।
ਕਰ ਲੈਣ ਦੇ ਕੋਈ ਟਿਕਾਈ ਨਾ।
ਆ ਤੁਸੀਂ ਗੱਲ ਕਰਨ ਆਈ ਹੋ? ਆ ਕੀ ਗੱਲ ਹੋਈ?
ਮੈਂ ਤਾਂ ਕਹਿਣੀ ਆ ਭੈਣ ਜੀ, ਚੱਲ ਮੈਂ ਪੈਰੀਂ ਹੱਥ ਲਾ ਦੇਣੀ ਆ, ਮੇਰੇ ਭਾਈ ਨੂੰ ਘਰੇ ਲਿਆ ਦੇਣਾ।
ਕਾਹਤੋਂ ਲਾ ਦਿੰਨੀ ਆ ਪੈਰੀ ਹੱਥ? ਪੈਰੀ ਹੱਥ ਲਾਉਣਾਗਾ ਆਪਾਂ।
ਲੋੜ ਨਹੀਂ ਹੈਗੀ ਤੁਹਾਡੇ ਪੈਰੀ ਹੱਥਾਂ ਦੀ ਸਾਨੂੰ, ਰੱਜੇ ਤੇ ਆਏ ਤੁਹਾਡੇ ਪੈਰੀ ਹੱਥਾਂ ਤੋਂ ਅਸੀਂ। ਹਾਂ, ਅਸੀਂ ਕੋਈ ਕਹਿੰਦੇ ਨਹੀਂ ਹੈਗੇ ਵੀ ਸਾਡੇ ਪੈਰੀ ਹੱਥ ਲਾਓ। ਚੱਲ ਕੇ ਤੁਸੀਂ ਆਏ ਹੋ ਸਾਡੇ ਘਰੇ, ਅਸੀਂ ਨਹੀਂ ਗਏ।
ਅਸੀਂ ਤੁਹਾਨੂੰ ਬੁਲਾਇਆ ਵੀ ਆਓ ਤੇ ਪੈਰੀ ਹੱਥ ਲਾਓ, ਕਾਹਦੇ ਵਾਸਤੇ ਆਏ ਹੋ ਤੁਸੀਂ?
ਅਸੀਂ ਆਪਦੇ ਮੁੰਡੇ ਖਾਤਰ ਆਏ।
ਅਸੀਂ ਆਪਦੇ
ਕਿਹੜਾ ਮੁੰਡਾ? ਸਾਨੂੰ ਕੀ ਪਤਾ?
ਹਾਂ, ਤੁਹਾਨੂੰ ਪਤਾ ਪੁਲਿਸ ਤੋਂ ਤਾਂ ਘਰੇ ਮੁੰਡਾ ਤੇ ਕੁੜੀ ਚੁਕਵਾ ਕੇ ਲਿਆਏ ਨੇ, ਹਾਲੇ ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈਗਾ।
ਕਿਹੜੀ ਪੁਲਿਸ ਲੈ ਗਈ ਚੱਕ ਕੇ ਮੁੰਡੇ ਨੂੰ?
ਹਾਂ, ਲੈ ਕੇ ਨਹੀਂ ਗਏ, ਫਿਰ ਹੋਰ ਮੁੰਡਾ
ਹਾਂ।
ਉਹ ਜਿਹੇ ਜਿਹੇ ਕਰਤੂਤਾ ਕਰੂ ਪੁਲਿਸ ਤਾਂ ਚੱਕੂਗੀ, ਜਦੋਂ ਕਰਤੂਤਾਂ ਮਾੜੀਆਂ ਨੇ ਉਹਦੀਆਂ।
ਕਿੱਥੇ ਹੈਗਾ?
ਉਹ ਤਾਂ ਕੱਲ ਨੂੰ ਕਿਸੇ ਨਾਲ
ਉਹ ਨੀ ਨਾ ਤੂੰ ਹੀ ਬੋਲੀ ਜਾਂਦੀ ਹੈ।
ਚੱਲ ਚੁੱਪ ਕਰ ਜਾ ਤੂੰ। ਚੁੱਪ ਕਰ ਜਾ।
ਹੈਂ, ਕਿਹਾ ਕੀ ਸੀ ਮੈਂ ਤੈਨੂੰ?
ਚੁੱਪ ਕਰ ਜਾ, ਹੁਣ ਨਾ ਬੋਲੀ।
ਅਸੀਂ ਜੇ ਪੁਲਿਸ ਤੋਂ ਚੁਕਾਣਾ ਹੁੰਦਾ ਨਾ, ਜਦੋਂ ਸਾਡੀ ਕੁੜੀ ਨਾਲ ਉਹਨੇ ਕੀ ਕੁਛ ਕੀਤਾ ਉਹਦੇ ਹੀ ਚੁਕਾ ਦਿੰਦੇ।
ਪਤਾ ਹੈ ਭਾਈ ਸਾਹਿਬ ਮੈਨੂੰ ਤਾਂ।
ਅਸੀਂ ਫੇਰ ਚੁੱਪ ਕਰਕੇ ਵੀ ਚੱਲ ਸਾਡੀ ਕੁੜੀ ਸਾਡੇ ਘਰੇ ਆ ਗਈ, ਦਫਾ ਹੋਣ ਦੇ, ਅਸੀਂ ਇਹ ਤੋਂ ਕੀ ਲੈਣਾ ਹੈਗਾ, ਇਹ ਆਪਦੇ ਘਰੇ ਅਸੀਂ ਆਪਦੇ ਘਰੇ।
ਹਾਂ, ਉਹ ਨਹੀਂ ਨਾ ਸਮਝਾਉਂਦੀਆਂ।
ਉਹਦਾ ਨੇ ਸਾਡੇ ਹੱਥੋਂ ਬਚ ਗਿਆ, ਉਹਨੂੰ ਵੱਢ ਕੇ ਸੁੱਕਣਾ ਪਾਉਣਾ ਸੀ।
ਸਾਨੂੰ ਪਤਾ ਸੀ
ਹੁਣ ਵੱਢ ਕੇ ਦੇਖ ਲਿਓ,
ਚੱਲ ਚੁੱਪ ਕਰ ਜਾ ਤੂੰ ਹੁਣ।
ਵੀ ਕੁੜੀ ਦਾ ਮਾਮਲਾ ਹੈ, ਸਾਡੀ ਬੇਇੱਜ਼ਤੀ ਹੋਊਗੀ ਉਲਟਾ।
ਵੱਢਣੇ ਸੌਖੇ ਨੇ। ਧੀਆਂ ਵਾਲੇ ਤਾਂ ਉਹੀ ਗੱਲ ਭਾਈ ਸਾਹਿਬ ਐ ਸ਼ਰਮ ਮੰਨਦੇ ਨੇ ਵੀ ਕਾਹਦੇ ਵਾਸਤੇ ਗੱਲ ਅੜਾਉਣੀ ਆਪਾਂ।
ਤੇ ਫੇਰ ਇਸੇ ਕਰਕੇ ਅਸੀਂ ਵੀ ਚੱਲ ਪਰਦਾ ਪਾ ਦੋ ਇਸ ਗੱਲ ਦੇ ਉੱਤੇ।
ਹਾਂ
ਆ ਗਈ ਮੂੰਹ ਚੱਕ ਕੇ ਲੈਕਚਰ ਕਰੀ ਜਾਂਦੇ ਇੱਥੇ ਆ ਕੇ, ਮੁੰਡਾ ਦਿਓ ਮੁੰਡਾ ਦਿਓ, ਮੁੰਡਾ ਜੇਲ੍ਹ ਚ ਪਾਇਆ ਸੀ।
ਫਿਰ ਹੋਰ ਮੁੰਡਾ ਕਿੱਥੇ ਹੈਗਾ?
ਸਾਨੂੰ ਕੀ ਪਤਾ ਕਿੱਥੇ ਹੈ, ਲੱਭ ਲਓ, ਇਹਨੂੰ ਪਤਾ ਹੋਊ ਮਾਂ ਨੂੰ, ਇਹਨੂੰ ਸਾਰਾ ਪਤਾ ਹੁੰਦਾ, ਇਹਨੂੰ ਇੱਕ ਇੱਕ ਗੱਲ ਦੱਸਦਾ ਉਹ।
ਹਾਂ, ਸਾਨੂੰ ਪਤਾ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੱਗਿਆ
ਪੁੱਛ ਇਹਨੂੰ।
ਫਿਰ ਮੈਨੂੰ ਪਤਾ ਹੈਗਾ ਵੀ ਇਹ ਕੁੜੀ ਤੇ ਆ ਮੁੰਡਾ ਲਿਆਏ ਆ, ਮੈਨੂੰ ਤਾਂ ਇੰਨਾ ਕੁ ਪਤਾ ਮੇਰੇ ਘਰੋਂ ਚੱਕ
ਫਿਰ ਪਤਾ ਇਹਨੇ ਤਾਂ ਕਹਿੰਦੇ ਉੱਥੇ ਹੀ ਹੈ। ਹਾਂ,
ਜੇ ਅਸੀਂ ਲਿਆਏ ਨੇ ਆਹ ਪੈਸਾ ਲੈ ਕਰ ਭਾਲ ਲਓ, ਜਾ ਵਗ ਜਾਓ ਅੰਦਰ ਭਾਲ ਲਓ, ਲੈ ਭਾਲ ਲਓ ਫਿਰ।
ਕੇ ਇਹ ਲਿਆਏ ਆ। ਹਾਂ ਨਾ ਤੂੰ ਘਰੇ ਲਿਆਂਦਾਗਾ ਉਹ, ਸਾਨੂੰ ਖਬਰ ਹੈ ਕਿੱਥੇ ਸਿੱਟ ਕੇ ਆਏਗਾ।
ਉਹ ਮੇਰੇ ਕੀ ਪੱਲੇ ਨਾਲ ਬੰਨਿਆ?
ਕੀ ਪਤਾ ਕਿਹੜੀ ਜੇਲ੍ਹ
ਬੰਨਿਆ ਪੱਲੇ ਨਾ।
ਚੱਲ ਪੁੱਤ ਕੋਈ ਨਾ, ਤੂੰ ਚੁੱਪ ਕਰ ਜਾ, ਤੂੰ ਸਿਆਣਾ, ਚੁੱਪ ਕਰ ਜਾ, ਕੋਈ ਨਾ।
'ਚ ਸਿੱਟਿਆ ਤੁਸੀਂ ਨੇ, ਕੀ ਪਤਾ ਕਿੱਥੇ ਸਿੱਟਿਆ ਗਾ ਮੇਰਾ ਭਾਈ।
ਜਵਾਕ ਸੀ ਨਾ, ਉਹਨੂੰ ਗੋਦੀ ਲਾ ਲੈਂਦਾ ਜਾਂ ਉਂਗਲ ਫੜ ਕੇ ਲੈ ਆਏ ਉਹਦੀ।
ਹਾਂ, ਉਂਗਲ ਦੀ ਪੁਲਿਸ ਤੋਂ ਤਾਂ ਚੁਕਵਾਇਆਗਾ, ਪੁਲਿਸ ਆ
ਹਾਂ
ਨੀ ਭਾਈ ਉਹ ਵੀ ਸਿਆਣਾ ਬਹਿਣਾ, ਉਹਨੂੰ ਵੀ ਸਭ ਸਮਝ ਹੈ ਵੀ ਕੀ ਕਰਦਾ ਮੈਂ ਕੀ ਨਹੀਂ।
ਉਂਗਲੀ ਤਾਂ ਨਹੀਂ ਫੜੀ ਹੈਗੀ। ਹਾਂ,
ਜੇ ਅਸੀਂ ਚੁੱਪ ਸੀ ਨੇ ਤਾਂ ਹੀ ਉਹਨੇ ਫਾਇਦਾ ਚੱਕਿਆ ਸਾਡਾ, ਤਾਂ ਹੀ ਸਾਡੀ ਕੁੜੀ ਨੂੰ 3 ਦਿਨ ਉਹਨੇ ਰੱਖਿਆ ਕਿੱਥੇ।
ਹਾਂ
ਉਹਨੇ ਸਾਡੇ ਚੁੱਪ ਦਾ ਨਾ ਫਾਇਦਾ ਚੱਕਿਆ ਸੀ। ਜੇ ਉਦੋਂ ਇਹ ਨਾ ਚੁੱਪ ਹੁੰਦੇ ਨੇ, ਹੁਣ ਨੂੰ ਆਹ ਗੱਲ ਨਹੀਂ ਹੋਣੀ ਸੀਗੀ ਜਿਹੜੀ 3 ਦਿਨ ਮੇਰੀ ਭੈਣ ਨੂੰ ਬਾਹਰ ਰੱਖੇ ਸੀ ਉਹਨੇ। ਪਤਾ ਕਿੱਥੋਂ ਤੱਕ ਗੱਲ ਪਹੁੰਚਦੀ ਆ ਇਹ?
ਤੂੰ ਚੁੱਪ ਕਰ, ਤੂੰ ਨਾ ਬੋਲ। ਦੇਖੋ ਭੈਣ ਜੀ, ਤੁਸੀਂ ਚੱਲ ਕੇ ਆਏ ਹੋ ਜੀ ਸਦਕੇ, ਠੀਕ ਹੈ ਨਾ? ਚਾਹ ਪਾਣੀ ਪੀਣਾ ਹੈ ਉਹ ਦੱਸੋ, ਕੋਈ ਹੋਰ ਚੀਜ਼ ਖਾਣੀ ਹੈ ਉਹ ਦੱਸੋ, ਕੀ ਅਸੀਂ ਕਰ ਸਕਦੇ ਹਾਂ ਤੁਹਾਡੇ ਲਈ ਦੱਸ।
ਬਸ ਭਾਈ ਸਾਹਿਬ, ਚਾਹ ਪਾਣੀ ਤਾਂ ਪੀ ਕੇ ਆਇਆ, ਬਸ ਮੇਰੇ ਤਾਂ ਇੰਨੀ ਮਿੰਨਤ ਹੈ ਵੀ ਤੁਸੀਂ ਮੇਰੀ ਧੀ ਬਾਰੇ ਸੋਚ ਲਓ, ਮੇਰੀ ਧੀ ਦਾ ਘਰ ਪੱਟਿਆ ਜਾਊਗਾ ਤੇ ਮੈਂ ਤੁਹਾਡੇ ਪੈਰੀ ਹੱਥ ਲਾ ਦਿੰਦੀ ਹਾਂ।
ਪੈਰਾਂ 'ਚ ਡਿੱਗ ਪਾ, ਪੈਰੀ ਚੁੰਨੀ ਸਿੱਟ ਦੇ ਇਹਨਾਂ ਦੇ।
ਲੈ
ਕੁੜਮਣੀ ਆ ਕੁੜਮਣੀ ਤੂੰ।
ਨਾ ਹੱਦ ਹੋ ਗਈ ਆ ਕਿ ਪੈਰਾਂ 'ਚ ਡਿੱਗ ਪਾ, ਪੈਰੀ ਚੁੰਨੀ ਸਿੱਟ ਲੈ, ਇਹ ਵੀ ਤਾਂ ਤੁਹਾਡੇ ਕੁੜਮ ਕੁੜਮੀ ਆ, ਤੁਸੀਂ ਕਿਵੇਂ ਬੋਲਦੇ ਹੋ? ਸ਼ਰਮ ਮੰਨੋ ਤੁਸੀਂ ਮਾੜੀ ਮੋਟੀ।
ਸ਼ਰਮ ਤਾਂ ਤੂੰ ਮੰਨ ਜਿਹੜੀ ਇਹਨਾਂ ਦੇ ਪੈਰੀ ਹੱਥ ਲਾਉਣੀ ਹੈਗੀ, ਕਾਹਤੋਂ ਲੱਗ ਕੇ ਪੈਰੀ ਹੱਥ ਇਹਨਾਂ ਦੇ?
ਚੁੱਪ ਕਰ ਜਾ।
ਮੇਰੀ ਤਾਂ ਨਾ ਧੀ ਦਾ ਘਰ ਉੱਜੜਦਾ, ਮੈਂ ਤਾਂ ਲਾਉਂਗੀ, ਮੈਂ ਤਾਂ ਪੈਰੀ ਚੁੰਨੀ ਵੀ ਸਿੱਟੂੰਗੀ।
ਆਪਣੇ ਮੁੰਡੇ ਦਾ ਨਹੀਂ ਘਰ ਉੱਜੜਦਾ, ਇਹਨਾਂ ਦੀ ਧੀ ਦਾ ਘਰ ਉੱਜੜਦਾ।
ਹਾਂ, ਇਹਨਾਂ ਦੀ ਧੀ ਦਾ ਉੱਜੜਦਾਗਾ।
ਆ ਬੋਲੀਆਂ ਨਾਲ ਤਾਂ ਤੁਸੀਂ ਇੱਥੋਂ ਤੱਕ ਆ ਗਏ, ਕਿਵੇਂ ਬੋਲਦੀ ਹੋ?
ਆ ਗਈ ਇੱਥੋਂ ਤੱਕ।
ਬੇਬੇ ਕਿਉਂ ਇਹਨਾਂ ਦੀ ਸੁਣੀ ਜਾਂਦੀ? ਇਹਨਾਂ ਨੂੰ ਭੇਜ ਨੇ ਇੱਥੋਂ।
ਮੇਰੀ ਗੱਲ ਸੁਣੋ, ਜੇ ਤਾਂ ਤੁਸੀਂ ਖਾਣਾ ਪੀਣਾ ਤਾਂ ਠੀਕ ਹੈ, ਨਹੀਂ ਜਾ।
ਨਾ ਜਾਵਾਂਗੇ ਅਸੀਂ, ਤੁਹਾਡੇ ਖਾਣ ਨਹੀਂ ਆਏ।
ਜਾ।
ਮੇਰੀ ਗੱਲ ਸੁਣ ਲਓ ਇੱਕ ਆ, ਤੁਸੀਂ ਨੇ ਨਾ ਕੁੜੀ ਅਵਾਰਾ ਗਿੱਦੀਆਂ ਤੇ ਰੱਖ ਰੱਖੀ ਆ, ਤੁਹਾਨੂੰ ਐ ਵੀ ਕੋਈ 5-7 ਲੱਖ ਵਾਲਾ।
ਨਾ ਨਾ ਨਾ, ਆਹ ਕੀ ਬੋਲੀ ਨੇ ਤੂੰ?
ਓਏ
ਅਵਾਰਾ ਕਰ ਰੱਖੀ ਹੈ, ਦੱਸੀ ਮੈਨੂੰ।
ਵੀ ਮਿਲੇ ਅਸੀਂ ਫਸਾਈਏ,
ਓਏ
ਉਹ ਖੜ ਜਾ, ਉਹ ਪੁੱਤ ਇਧਰੋਂ
ਅਸੀਂ ਫਸਾਈਏ।
ਅਵਾਰਾ ਕਰ ਰੱਖੀ ਆ, ਕੀ ਬੋਲਦੀ ਹੈ?
ਇਧਰੋਂ,
ਲੈ ਹੈ ਛੋਟੀ ਹੈ ਨੀ ਕੋਈ ਧੀ
ਕੋਈ
ਚਲੋ ਪੁੱਤ,
ਭੈਣ?
ਹਾਂ
ਬਿਨਾਂ ਗੱਲ ਤੋਂ
ਤੂੰ ਸਿਆਣਾ ਬਣ।
ਚੁੱਪ ਕਰ, ਚੁੱਪ ਚੱਲ ਇਹਨਾਂ ਨੂੰ ਲੈ ਕੇ
ਅਵਾਰਾ ਕਰ ਰੱਖੀ ਆ। ਬਾਹਰ ਲੈ ਜਾ ਗੰਡੀ ਨੂੰ ਕਹੋ।
ਤਿੰਨ ਦਿਨ
ਜਾ, ਲੈ ਕੇ
ਜਾਓ ਜਾਓ ਜਾਓ
ਤੋਂ ਉੱਥੇ ਰਹਿ ਕੇ ਆਈ ਹੈ ਇਹ।
ਜਾ, ਤੂੰ ਜਾ, ਤਿੰਨ ਦਿਨ ਰਹਿ ਕੇ ਆਈ ਐ, ਸ਼ਰਮ ਮੰਨ ਮਾੜੀ ਮੋਟੀ, ਸ਼ਰਮ ਹੀ ਨਹੀਂ ਆਉਂਦੀ, ਲੈ ਕੇ ਜਾ ਕੁੜੀਏ ਇਹਨਾਂ ਨੂੰ।
ਜਾਓ, ਜਾਓ ਜਾਓ ਤੁਸੀਂ। ਅਵਾਰਾ ਕਰ ਰੱਖਿਆ, ਹੋਰ ਕਰ ਰੱਖੀ ਆ।
ਜੰਮੀ ਸ਼ਰਮ ਨਹੀਂ ਆਉਂਦੀ, ਦੇਖ ਲੈ ਘਰੇ ਆ ਕੇ ਢਹੁਣ ਵਾਲਾ ਕੰਮ ਕਰਦੀਆਂ ਨੇਗੀਆਂ ਇਹ।
ਚੁੱਪ ਕਰ ਪੁੱਤ, ਚੱਲ ਕੋਈ ਨਾ, ਆਹੀ ਤਾਂ ਇਹਨਾਂ ਦੇ ਮੂੰਹ ਪਾ ਕੇ ਆਹੀ ਤਾਂ ਗੱਲਾਂ ਕਰਵਾਉਂਦੇ ਆ। ਹਾਂ
ਜੇ ਤੁਸੀਂ ਉਹਦੇ ਤੇ ਮੇਰੀ ਗੱਲ ਮੰਨੋ ਨਾ, ਦਿਨ ਨਹੀਂ ਦੇਖਣਾ, ਵਗ ਜਾਓ ਤਾਂ ਨਿਕਲ ਜਾਓ।
ਕੋਈ ਨਾ ਪੁੱਤ, ਚੁੱਪ ਕਰ।
ਕੋਈ ਨਾ ਪੁੱਤ,
ਉਹ ਕੋਈ ਨਹੀਂ, ਤੂੰ ਕਮਲਾ ਹੈ?
ਹੈ ਨਾ ਤੂੰ ਜਨਾਨੀਆਂ ਨਾਲ ਐ ਹੱਥ ਉਹ ਤੇ ਐਵੇਂ ਹੱਥੋਂ ਪਾਈ ਕਰਦਾ ਚੰਗਾ ਲੱਗਦਾ ਜਨਾਨੀਆਂ ਨਾਲ?
ਨਾ ਮਗਰ ਨਾ ਮਗਰ। ਲੂ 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 ਕਰੀ ਜਾਂਦੇ ਉਹਨਾਂ ਨੂੰ।
ਉਹ ਪੁੱਤ ਜਨਾਨੀਆਂ ਨੇਗੀਆਂ, ਐ ਨਹੀਂ ਕਰੀਦਾ ਹੁੰਦਾ।
ਬੇਵਕੂਫ ਨਾ ਹੋਵੇ ਤਾਂ। ਉਹ ਤਾਂ ਬਕਵਾਸ ਕਰੀ ਤੇ ਕਰੀ ਜਾਂਦੇ ਆ। ਹੈਗੀ ਤੇਰੀ ਮਾਂ।
ਉਹ ਸਾਡੀ ਵੀ ਤਾਂ ਕੁੜੀ ਸੀ, ਉਹ ਕਿਹੜਾ ਜਨਾਨੀ ਚ ਨਹੀਂ ਆਉਂਦੀ ਸੀ
ਉਹ ਸਾਡੀ ਕੁੜੀ ਫਿਰ ਓਏ
ਚੱਲ ਕੋਈ
ਜਦੋਂ ਉਹਨੇ ਤਿੰਨ ਦਿਨ ਰੱਖੇ
ਬੇਵਕੂਫਾ,
ਨਾ ਪੁੱਤ, ਚੁੱਪ ਕਰ ਜਾ।
ਸੀ।
ਉਹ ਜਨਾਨੀਆਂ ਨਾਲ ਹੱਥੋਂ ਪਾਈ ਨਹੀਂ ਕਰੀਦੀ ਹੁੰਦੀ ਕਮਲਿਆ।
ਕੋਈ ਹਾਂ,
ਆ ਤੇਰੀ ਮਾਂ ਹੈਗੀ, ਆਪੇ ਕਰ ਲੂ।
ਇਹ ਤਾਂ ਜਿਹੋ ਜਿਹੀਆਂ ਹੈਗੀਆਂ ਹੈਗੀਆਂ, ਤੂੰ ਤਾਂ ਸਿਆਣਾ ਹੈ।
ਉਹ ਤਾਂ ਚਗਲ
ਹਾਂ,
ਉਹ ਤਾਂ ਪੁੱਤ ਜਿਹੇ ਜਿਹੀਆਂ ਹੈਗੀਆਂ ਨੇ ਹੈਗੀਆਂ ਨੇਗੀਆਂ ਹੈ।
ਕੋਠੀਆਂ ਦੇ ਕੋਠੀ ਜਾਂਦੇ ਹੁਣ।
ਮੈਂ ਤਾਂ ਭਾਈ ਸਾਹਿਬ ਇੱਕੋ ਹੀ,
ਉਹ ਫਿਰ ਮੇਰੀ ਭੈਣ ਨੂੰ ਐ ਕਿਵੇਂ ਬੋਲਦੀ ਆ?
ਉਹ ਚੱਲ
ਬੋਲਦੀ ਆ ਫਿਰ ਦੇਖ ਲੈ, ਫਿਰ ਬੇਸਕੀ ਤਾਂ ਕਰਾ ਕੇ ਗਈ ਆ ਹੁਣ।
ਚੁੱਪ ਕਰ ਜਾ, ਕੋਈ ਨਾ।
ਤੁਹਾਨੂੰ ਵੀ ਪਤਾ ਅੱਜ ਤੱਕ ਮੈਂ ਮੇਰੀ ਭੈਣ ਨੂੰ ਪੁੱਠਾ ਨਹੀਂ ਬੋਲਣਾ ਚਾਹੀਦਾ, ਉਹ ਬੋਲ ਕੇ ਗਈ ਜਰਾ ਹੁਣ।
ਫਿਰ ਅਸੀਂ ਬੋਲਣ ਦਿੰਨੇ ਆ ਹੈ?
ਤੂੰ ਜਾ, ਚੱਲ ਅੰਦਰ ਜਾ ਤੂੰ।
ਆਵਾਰ ਆ ਫਿਰ।
ਜਾ ਵਗ ਜਾ ਅੰਦਰ, ਵਗ ਜਾ ਤੂੰ।
ਉਹਦੇ ਕਹਿਣ ਨਾਲ ਕੀ ਹੁੰਦਾ ਹੈ? ਬਕਵਾਸ ਮਾਰੀ ਜਾਂਦੇ, ਮਾਰੀ ਜਾਂਦੇ ਉਹ।
ਉਹ ਤਾਂ ਮੂੰਹ ਆਈਆਂ ਫੈਂਕਦੀ ਹੈਗੀ।
ਆ ਫੇਰ
ਹਾਂ।
ਮੈਂ ਤਾਂ ਭੈਣ ਜੀ ਤੁਹਾਡੇ ਅੱਗੇ ਇਹੀ ਬੇਨਤੀ ਕਰਦੀ ਆ ਵੀ ਤੁਸੀਂ ਕੁਛ ਨਾ ਕੁਛ ਮੇਰੀ ਧੀ ਬਾਰੇ ਸੋਚ ਲਓ, ਮੇਰੀ ਧੀ ਦਾ ਘਰ ਉੱਜੜ ਜੂਗਾ, ਇਹਨਾਂ ਦਾ ਕੁਛ ਨਹੀਂ ਜਾਣਾ। ਇਹ ਤਾਂ ਜਿਹੇ ਜਿਹੇ ਕੁਹਾੜੇ ਪਾਟੀਆਂ ਹੈਗੀਆਂ, ਮੂੰਹ ਇਹਨਾਂ ਦੇ ਤਾਂ ਹੈਗੇ ਆ।
ਨਹੀਂ ਭੈਣ ਜੀ, ਜਿਹਨਾਂ ਨੂੰ ਪਤਾ ਗਾ ਵੀ ਇਹਨਾਂ ਦੀ ਕੁੜੀ ਨਾਲ ਅਸੀਂ ਕੀ ਕੁਛ ਕੀਤਾ, ਮਾੜਾ ਮੋਟਾ ਬੰਦੇ ਨੂੰ ਨਿਮ ਕੇ ਗੱਲ ਕਰਨੀ ਚਾਹੀਦੀ ਹੈ।
ਪਤਾ ਤਾਂ ਹੈਗਾ ਭੈਣ ਜੀ, ਸਾਰੇ ਹੀ ਪਤਾ ਹੈ। ਹੈਂ, ਇਹ ਤਾਂ ਮੈਨੂੰ ਵੀ ਪਤਾ ਹੈ, ਪਰ ਇਹ ਨੀ ਨਾ ਨਿੰਮਦੀਆਂ, ਇਹਨਾਂ ਤਾਂ ਹਕਾਰ ਪਤਾ ਨਹੀਂ ਕਾਹਦਾ ਹੈ।
ਹਾਂ, ਉਹੀ ਗੱਲ ਆ, ਆਪਦੇ ਭਾਈ ਦੇ ਤੇ ਆਪਦੇ ਪੁੱਤ ਦੇ ਉਹ ਮਾਂ ਦੇਖ ਕਿਵੇਂ ਬੋਲਦੀ ਸੀ। ਆਪਦੇ ਪੁੱਤ ਦੇ ਤਾਂ ਉਹੀ ਗੱਲ ਗਲਤੀਆਂ ਤੇ ਪਰਦੇ ਪਾਉਂਦੀ ਹੈ। ਹੈਂ, ਤੇ ਜਦੋਂ ਹੁਣ ਆਪਦੇ ਪੁੱਤ ਤੇ ਮਾੜੀ ਜਿਹੀ ਆਣ ਪਈ, ਹੁਣ ਕਿਵੇਂ ਬੁੜਕਦੀ ਹੈਗੀ।
ਉਹ ਫਿਰ ਜੇ ਐ ਜੇ ਲੱਛਣ ਕਰਦੀ ਹੈ ਤੇ ਫਿਰ ਘਰ 'ਚ ਰਹਿ ਵੀ ਕੀ ਹੈ?
ਬਸ ਹੁਣ ਮੇਰਾ ਤਾਂ
ਦੇਖ ਤਾਂ ਲੈ ਕੰਜਰ ਕਲੇਸ਼ ਕਰੇ।
ਗੱਲ ਤਾਂ ਉਹੀ ਹੈ ਨਾ,
ਹੁਣ ਸੰਗ ਸ਼ਰਮ ਨਹੀਂ ਹੈ ਵੀ ਦੋ ਧੀਆਂ ਹੈ ਮੇਰੇ।
ਕਿੱਥੇ ਆ ਗਈ ਸੰਗ ਸ਼ਰਮ ਦੇ? ਬੋਲਦੀਆਂ ਤਾਂ ਦੇਖ ਲੈ ਕਿਵੇਂ ਸੀਗੀਆਂ ਹੈ।
ਤੇ ਫਿਰ ਬੋਲੀ ਜਾਣ, ਹੁਣ ਬੋਲਦੇ ਕੀ ਜਵਾਨ ਫੜ ਲੇਂਗੀ ਤੂੰ?
ਵੀ ਜੇ ਤੁਸੀਂ ਆਈ ਹੋ ਤਾਂ ਟਕਿਆਈ ਨਾਲ ਗੱਲ ਕਰ ਲਓ, ਉੱਤੋਂ ਲੜਨ ਬਹਿ ਗਈਆਂ। ਹਾਂ,
ਚੱਲ ਕੋਈ ਨਹੀਂ।
ਹੁਣ ਮੇਰਾ ਤਾਂ ਐਂ ਮੈਂ ਬਸ ਮੇਰੀ ਧੀ ਕਨਿਓ ਢਿੱਡ ਮੱਚਦਾ ਹੈ ਵੀ ਮੇਰੀਆਂ ਦੋ ਧੀਆਂ ਰੁਲਣਗੀਆਂ ਵਿਚਾਰੀਆਂ।
ਤੁਸੀਂ ਤਾਂ ਭੈਣ ਜੀ ਇੱਕ ਮਾਂ, ਮਾਂ ਦਾ ਢਿੱਡ ਤਾਂ ਨਾ ਹਮੇਸ਼ਾ ਤੜਫਦਾ ਧੀਆਂ ਕਣੀਓ। ਕੀ ਕਰੀਏ, ਜਦੋਂ ਮੇਰੀ ਧੀ ਗਾਇਬ ਰਹੀ ਹੈ ਨਾ 3 ਦਿਨ, ਮੈਂ ਬਥੇਰਾ ਭੁੱਜੀ ਆਂਗੀ।
ਉਹੀ ਤਾਂ ਗੱਲ ਹੈ ਭੈਣ ਜੀ। ਹਾਂ, ਇਹ
ਸਾਡੇ ਘਰੇ ਤਾਂ ਰੋਟੀ ਵੀ ਨਹੀਂ ਸੀ ਪੱਕਦੀ।
ਪਤਾ ਹੈ ਭੈਣ ਜੀ ਸਾਰਾ, ਇਹੀ ਮੇਰਾ ਹਾਲ ਹੈ। ਮੈਨੂੰ ਕਹਿ ਦਿੰਦੀ ਹੈ, ਤੀਜੇ ਕੁ ਦਿਨ ਤੂੰ ਆ ਜਾਂਦੀ ਹੈ, ਧੀ ਦੇ ਘਰੇ ਬਹਿ ਜਾਂਦੀ ਹੈ। ਕਿਹਦਾ ਜੀ ਕਰਦਾ ਧੀ ਦੇ ਘਰੇ ਬੈਠਣ ਦਾ? ਤੁਸੀਂ ਵੀ ਸਿਆਣੇ ਬਿਆਣੇ ਦੱਸੋ ਹੈਂ। ਪਰ ਮੈਂ ਆਹ ਹਾਲਾਤਾਂ ਮਾਰੀ ਆਉਣੀ ਹੈ ਵੀ ਜਦੋਂ ਮੇਰੀ ਧੀ ਦੇ ਤਾਨੇ ਮਾਰਦੇ ਵੀ ਤੂੰ ਸਾਡੇ ਪੁੱਤ ਨੂੰ ਕਰਵਾਤਾ, ਕਟਵਾਤਾ, ਐਂ ਕਰਾਤਾ।
ਚਲੋ ਭੈਣ ਜੀ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਤਾਂ ਫੇਰ ਨਹੀਂ ਇਹਨਾਂ ਮੂਹਰੇ ਬੋਲੇ। ਚਲ ਤੁਸੀਂ ਕਹਿੰਦੇ ਹੋ
ਹੂੰ।
ਤਾਂ ਤੁਹਾਡੀ ਧੀ ਦਾ ਕੋਈ ਕਸੂਰ ਨਹੀਂ ਇਹਦੇ 'ਚ, ਇਹ ਸਾਨੂੰ ਵੀ ਪਤਾ ਹੈ।
ਹਾਂਜੀ,
ਜਿਹੋ ਜੀ ਮੈਨੂੰ ਮੇਰੀ ਮਨਿੰਦਰ ਹੈ, ਉਹ ਜੀ ਤੁਹਾਡੀ ਧੀ ਹੈ।
ਠੀਕ ਹੈ ਭਾਈ ਸਾਹਿਬ।
ਠੀਕ ਹੈ ਨਾ?
ਹਾਂ,
ਇਹਦੇ ਨਾਲ ਅਸੀਂ ਮਾੜਾ ਨਹੀਂ ਕਰਾਂਗੇ।
ਠੀਕ ਹੈ, ਧੰਨਵਾਦ ਤੁਹਾਡੇ।
ਹਾਂ, ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈ।
ਬਸ ਇੰਨਾ ਹੀ ਹੈ, ਬਸ ਮੇਰੀ ਧੀ ਦਾ ਵਸਦਾ ਘਰ ਰਹਿ ਜੇ। ਚੰਗਾ,
ਅਸੀਂ ਨਹੀਂ ਚਾਹੁੰਦੇ ਵੀ ਸਾਡੇ ਕਰਕੇ ਕਿਸੇ ਧੀ ਭੈਣ ਦਾ ਘਰ ਉੱਜੜੇ।
ਠੀਕ ਹੈ ਜੀ।
ਠੀਕ ਹੈ ਨਾ ਜੀ?
ਹਾਂ, ਚੱਲ ਬਸ ਹੁਣ ਤੁਸੀਂ ਮੇਰੀ ਆਹ ਬੇਨਤੀ ਕਬੂਲ ਕਰਿਓ।
ਨਹੀਂ ਕੋਈ,
ਕੋਈ ਨਾ ਜੀ,
ਠੀਕ ਹੈ ਜੀ, ਚੰਗਾ ਚੰਗਾ ਜੀ, ਠੀਕ ਹੈ।
ਅਸੀਂ ਤੁਹਾਡੇ ਨਾਲ ਹੀ ਹਾਂ ਜੀ।
ਚੰਗਾ।
ਹਾਂ।
ਚੰਗਾ ਜੀ।
ਦੇਖ ਲੈ ਕਿਵੇਂ ਮਗਰ ਪਏ ਨੇ। ਮੇਰਾ ਤਾਂ ਐਂ ਜੀ ਕਰਦਾ ਹੈ, ਪਾੜ ਕੇ ਕੱਪੜੇ ਨਾ ਥਾਣੇ 'ਚ ਵਗ ਜਾ, ਆ ਦੋਨੇ ਪਿਓ ਪੁੱਤਾਂ ਨੂੰ ਅੰਦਰ ਕਰਾ ਦਾਂ, ਨਾਲੇ ਮੇਰੇ ਵੀਰੇ ਨੂੰ ਉਹਦੀ ਛਡਾਉਣ ਹੱਥ ਬੰਨ ਕੇ।
ਨਹੀਂ ਪਤਾ ਨਾ ਇਹ।
ਓਹੋ ਭੈਣੇ, ਆਪਾਂ ਆਏ ਤਾਂ ਕਿਸ ਕੰਮ ਆ, ਤੁਸੀਂ ਉਹਨਾਂ ਨਾਲ ਲੜਨ ਲੱਗ ਗਏ।
ਤੇ ਕਹਿੰਦੀ ਲੜਨ ਲੱਗ ਗਏ। ਨੀ ਚੁੰਬੜਦਾ ਤਾਂ ਮੈਨੂੰ ਤੇ ਮੁੰਡਾ ਕੁੱਟਣ ਮੈਨੂੰ ਪੈਂਦਾ ਤੇ ਦੇਖ ਆਪਦੇ ਸਿੱਕਾ
ਹਾਂ,
ਜਦੋਂ ਉਹਦੀ ਧੀ ਨੂੰ ਐ ਬੋਲੋਗੇ, ਭੈਣ ਨੂੰ ਬੋਲੋਗੇ, ਹੋਰ ਕੀ ਤੁਹਾਨੂੰ ਬੋਲ ਪਾਊਗਾ?
ਖੋਟਾ ਮਾਂ।
ਬੋਲੂਗਾ ਹੀ ਅਗਲਾ।
ਉਹ ਗੱਲ ਆ ਕਿ ਪੈਸਾ ਖੋਟਾ ਆਪਦਾ ਤੇ ਬਾਣੀਆਂ ਨੂੰ ਦੋਸ਼।
ਹਾਂ
ਇਹ ਤਾਂ ਆਪਦੀ ਖੋਟੀ ਹੈਗੀ, ਖੋਟੀ ਨਿਕਲਿਆ ਹੀ ਇਹ ਤਾਂ।
ਫਿਰ ਉਹਨੂੰ ਦੁੱਧ ਧੋਤੀ ਕਹਿੰਦੀ, ਦੁੱਧ ਧੋਤੀ ਕਹਿ ਕੇ ਆਉਂਦੀ ਉਹਦੀ ਭੈਣ ਨੂੰ ਮੈਂ, ਜਦੋਂ ਹੈ ਹੀ ਇਹੀ ਜੀ।
ਹਾਂ,
ਆਪਾਂ ਉਹਨੂੰ ਬਾਹਰ ਕਢਵਾਉਣਾ ਸੀਗਾ, ਤੈਨੂੰ ਐ ਤਾਂ ਪਤਾ ਹੈ ਵੀ ਤੇਰਾ ਭਰਾ ਤਾਂ ਅੰਦਰ ਕਰ ਰੱਖਿਆ ਹੈਗਾ।
ਉਹ ਭਲ ਮਾਨਸੀ ਦਾ ਨਹੀਂ ਬਾਹਰ ਕੱਢਦੇ, ਸਾਨੂੰ
ਕਰਦਾ ਨਾ।
ਚੱਲ ਚੰਗਾ, ਹੁਣ ਤੁਸੀਂ ਲੜ ਕੇ ਕਢਾ ਲਓ ਫਿਰ ਬਾਹਰ।
ਪਤਾ ਉਹਨਾਂ ਦਾ। ਕਢਾ ਲੋ ਲੜਕੇ, ਹਜੇ ਮੂਹਰੇ ਪੋਚੇ ਮਾਰਦੀ ਏ, ਪੋਚੇ ਮਾਰਦੀ ਏ ਮੂਹਰੋਂ।
ਆ ਸੋਨੂੰ ਦੇਖੀ ਮਾਵਾਂ ਧੀਆਂ ਨੂੰ। ਮਾਂ ਹੁਣ ਮੈਂ ਦੱਸ ਮਾਂ, ਮਾਂ ਮੈਨੂੰ ਹੁਣ ਦੱਸ ਮੈਂ ਕਿਵੇਂ ਕਰਾਂ, ਮੈਥੋਂ ਨਹੀਂ ਝੱਲਿਆ ਜਾਂਦਾ ਇਹ ਸਭ ਕੁਝ।
ਹਾਂ, ਪੋਚੇ ਨਹੀਂ ਮਾਰਦੀ ਮੂਹਰੋਂ। ਕੋਈ ਨੀ, ਤੂੰ ਟਕਿਆ ਕਰ, ਇਹਦੀ ਮਾਂ ਨੂੰ ਆਉਣ ਦੇ, ਆਪਾਂ ਪੁੱਛਦੀਆਂ ਵੀ ਕੀ ਗੱਲ ਹੋ ਗਈ।
ਕੁਛ ਨਹੀਂ ਹੁੰਦੀ, ਉਹ ਤਾਂ ਕੰਨ ਭਰ ਕੇ ਆਊਗੀ।
ਹਾਂ, ਉਹਦਾ ਕੰਨ ਭਰੂਗੀ, ਉਹ ਕਿਹੜਾ ਚੱਜ ਦੀ ਗੱਲ ਕਰੂਗੀ।
ਆ ਨਾ ਹੀ ਤੈਨੂੰ ਪਤਾ ਹੈ, ਰਹੀ ਵੀ ਇਸ ਗੱਲ ਦੀ ਮਾਰੀ ਹੈ ਵੀ ਹੋਰ ਓਗਾ ਦੇ ਕੇ ਆਊਗੀ।
ਹਾਂ ਹਾਂ, ਹਜੇ ਹੋਰ ਉਂਗਲਾਂ ਲਾਊਗੀ, ਹੋਰ ਉਂਗਲਾਂ ਲਾਊਗੀ ਹਲੇ ਉਹ।
ਕੋਈ ਉਂਗਲਾਂ ਨਹੀਂ ਲਾਉਂਦੀ, ਉਹ ਟਕਾਈ ਨਾਲ ਗੱਲ ਕਰੂ, ਤੁਹਾਡੇ ਵਾਂਗੂ ਨਹੀਂ ਉੱਥੇ ਲੜਨ ਬਹਿ ਜੂਗੀ।
ਨੀ ਤੁਸੀਂ ਕਦੋਂ
ਹਾਂ, ਤੇਰੀ ਮਾਂ ਬਾਹਲੀ ਵਕੀਲਣੀ ਆ।
ਨਾ ਵਕੀਲਣ ਦੀ ਕੀ ਕਰਤੀ ਉਹੀ ਕਰਤੂਤ, ਅਪਣਾ ਲਿਆ ਸੀ ਮੂੰਹ ਹੁਣ।
ਦੇਖ ਲੈ ਮਾਂ,
ਨਾ ਇਹ ਕਿਵੇਂ ਮੂੰਹ ਭੰਨ ਦਿੰਦਾ,
ਹਾਂ
ਦੇਖ ਲੈ ਲਾ ਕੇ ਤੇ ਠੁੰਗਾ ਮਾਰਦੀ।
ਸਾਡੇ ਕੀ ਕੰਚ ਦੀਆਂ ਪੈਂਦੀਆਂ ਸੀ।
ਨਹੀਂ, ਜਦੋਂ ਅਗਲੇ ਦੀ ਕੁੜੀ ਨੂੰ ਆਪਾਂ ਪੁੱਠਾ ਸਿੱਧਾ ਬੋਲਾਂਗੇ ਤੇ ਅਗਲੇ ਤਾਂ ਭਾਈ ਮਾਰਨਗੇ। ਹਾਂ
ਉਹ ਜਿਹੇ ਜਿਹੀ ਕਰਤੂਤ ਆ ਜਿਹੀ ਬੁਲਾ ਲਈ ਉਹਨਾਂ ਨੇ।
ਅੱਛਾ, ਉਹਨਾਂ ਦੀ ਕਰਤੂਤ ਚੰਗੀ ਹੈ ਕਿ ਤੁਹਾਡੀ ਕਰਤੂਤ ਹੈ?
ਹਾਂ, ਸਾਡੀ ਤਾਂ ਕਰਤੂਤ ਚੰਗ ਕੋਈ ਆ, ਸਾਡਾ ਤਾਂ ਪੁੱਤ ਹੈਗਾ, ਉਹਨਾਂ ਦੀ ਧੀ ਆ।
ਹਾਂ
ਮਾਂ ਤੂੰ ਮੇਰੀ ਚੁੱਪ ਕਰ ਜਾ।
ਚੁੱਪ ਕਰ ਜਾ।
ਇਹ ਨਾ ਮੈਨੂੰ ਇਹੀ ਕੁਝ ਕਰਾਉਣ ਵਾਸਤੇ ਲੈ ਕੇ ਆਈ ਆਂ, ਮੈਨੂੰ ਪਤਾ ਸੀ ਤੁਹਾਡੀ ਘੜੀ ਮਥੀ ਤੀ ਵੀ ਇਹਦੀ ਗੁੱਤ ਪਟਵਾਈ ਉਹਨਾਂ ਤੋਂ।
ਗੱਲ ਸੁਣਨੀ ਨਹੀਂ ਬੰਤੋ, ਗੱਲ ਸੁਣ, ਤੂੰ ਬਾਹਲਾ ਤਾਂ ਬੁਲਾ ਨਾ ਮੈਨੂੰ। ਮੈਂ ਲੈ ਕੇ ਆਈ ਹਾਂ ਕਿ ਤੁਸੀਂ ਲੈ ਕੇ ਆਈ ਹੋ ਸਾਨੂੰ? ਕੌਣ ਲੈ ਕੇ ਆਇਆ? ਉਹ ਸਾਡੀਆਂ ਮਿੰਨਤਾਂ ਕਰੀਆਂ, ਚੱਲੋ ਤੁਸੀਂ ਉਹਨਾਂ ਦੇ ਘਰੇ ਪੈਰੀ ਹੱਥ ਵੀ ਲਾ ਦਾਂਗੇ।
ਨਾ ਲੈ ਨਾ ਨਾ ਤਾਂ ਹੀ ਨਾ
ਉਹ ਤਾਂ ਪੈਰੀ ਹੱਥ ਲਾਉਂਦੀ ਸੀ।
ਇਹ ਹੁਣ ਭਰ ਲਿਆਉਂਦੀ
ਤਾਂ ਹੀ ਸਾਡੀ ਇੱਜ਼ਤ ਨੂੰ ਚਮੇੜਦੀ ਸੀ, ਤਾਂ ਹੀ ਸਾਡੀ ਇੱਜ਼ਤ ਨੂੰ ਚਮੇੜਦੀ ਸੀ ਤੂੰ।
ਹਾਂ ਮੈਂ ਨਹੀਂ ਚਮੇੜਦੀ ਸੀ, ਜਿਹੋ ਜਿਹਾ ਬੋਲਾਂਗੇ ਅਗਲੇ ਤੋਂ ਉਹੋ ਜਿਹਾ ਬੁਲਾ ਲਾਂਗੇ।
ਬੁਲਾ ਲਾਂਗੇ,
ਅਗਲਿਆਂ ਦੀ ਕੁਮਾਰੀ ਧੀ ਐ, ਅਗਲਿਆਂ ਨੇ ਵਿਆਹੁਣੀ ਐ। ਹਾਂ
ਵਿਆਹੁਣੀ ਆ ਫਿਰ ਵਿਆਹ ਦੇਣਾ, ਕਿਉਂ ਐਵੇਂ ਲਗਾੜੀ ਛੱਡੀ ਆ ਉਹ?
ਆਹੀ ਤਾਂ ਜ਼ਬਾਨ ਮਰਵਾਉਂਦੀ ਐ, ਦੇਖ ਕਹੇ ਜਿਹੇ ਸ਼ਬਦ ਬੋਲਦੀ ਐ।
ਹਾਂ, ਕਿਉਂ ਛੱਡੀ ਉਹਨਾਂ ਨੇ? ਪਰ ਇਹ ਵਿਆਹ ਕੇ ਉਹਨੂੰ ਤੋਰਨਾ।
ਦੇਖ ਹਾਂ, ਸ਼ਰਮ ਮੰਨ ਲਓ, ਧੀਆਂ ਵਾਲਿਆ ਤੇਰੇ ਵੀ ਦੋ
ਜੇ ਉਹਨਾਂ ਨੇ ਸੁਣ ਲਿਆ ਨਾ।
ਤੇ ਗਾਲੇ ਆ, ਅਸੀਂ ਇਹੋ ਜਿਹੇ ਕਿੱਤੇ ਨਹੀਂ ਕਰਦੇ।
ਪੋਤੀਆਂ ਐ। ਹਾਂ ਚੱਲੋ ਹੁਣ ਇੱਥੇ ਨਾ ਜਲੂਸ ਕੱਢੋ, ਖੜੀਆਂ ਹੋ ਜਾਓ।
ਇਹ ਭਾਗ
ਚੱਲ
ਖੜੀਆਂ ਹੋ ਜਾਓ ਜਾਂ ਭੱਗ ਜਾ ਤੁਸੀਂ ਮਾਮਾ ਧੀਆਂ,
ਜੋ ਇਸ ਤੇ ਮਗਰੀ ਆ ਜਾਂ, ਜਾਓ ਤੁਸੀਂ ਮੂਹਰੇ ਮਾਵਾਂ ਧੀਆਂ।
ਨੀ ਤੁਰਪਾ ਖੜੀ ਹੋ ਜਾ, ਚੱਲ।
ਹਾਂ ਵਗ ਜਾ।
ਹਾਂ ਆਹੀ ਕੁਛ ਹੈ, ਤਾਂ ਹੀ ਤਾਂ ਸਹੁਰੇ ਚ ਤੀਜੇ ਦਿਨ ਕਲੇਸ਼
ਜਾਂ ਖੜੀ ਹੋਇਆ, ਚੱਲ ਚੱਲ ਤੂੰ ਖੜੀ ਹੋ। ਹੈਗਾ ਆਹੀ ਕੁਛ
ਹਾਂ
ਪਾਈ ਰੱਖਦੀ ਐ, ਹੋਰ ਕੁਛ ਅੱਲੇ ਪੱਲੇ ਵੀ ਐ।
ਪਾਈ ਰੱਖਦੀ ਆ, ਹਜੇ ਮੇਰੀ ਧੀ ਨੂੰ ਆਂਦੀ ਕਲੇਸ਼ ਪਾਈ ਰੱਖਦੀ
ਦੇਖ ਲੈ,
ਹਾਂ
ਹੈਗੀ।
ਦੇਖ ਲੈ ਮਾਂ ਕਿਵੇਂ ਬੋਲਦੇ ਤੇ ਤੁਸੀਂ ਕਹਿੰਦੇ ਵੱਧ ਬੋਲ ਜਾਂਦੀ ਐ। ਦੇਖ
ਚੱਲ ਕੋਈ ਨੀ, ਤੂੰ ਚੱਲ ਚੱਲ
ਹਾਂ।
ਮੇਰੇ ਸਹੁਰੇ ਨੂੰ ਵੀ ਵੜਦੀ ਹੈਗੀ।
ਚੱਲ ਚੱਲ
ਪਤਾ ਹੀ ਹੈ ਤੇਰੀਆਂ ਕਰਤੂਤਾਂ ਦਾ।
ਕੀ ਗਾਲਦੀਆਂ ਇਹਨਾਂ ਨੂੰ?
ਹਾਂ, ਭੌਂਕਦੀਆਂ ਫਿਰਨੇ, ਗੱਲਾਂ ਦੇਖ ਕਰਦੀਆਂ, ਭੌਂਕਦੀਆਂ ਫਿਰਨੇ।
ਆਹੋ।
ਤੂੰ ਸਿਆਣੀ ਬਿਆਣੀ ਆ, ਕੋਈ ਚੱਜ ਦੀ ਗੱਲ ਕਰਿਆ ਕਰ।
ਨਾ ਤੂੰ ਫਿਰ ਕਿਵੇਂ ਚਮੇੜਤਾ ਸਾਨੂੰ ਉਹਨਾਂ ਦੇ ਘਰੇ ਲਿਆ ਕੇ?
ਮੈਂ ਚਮੇੜਿਆ? ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿਹਨੇ ਚਮੇੜਿਆ।
ਇਹਨੇ ਕੀਤਾ ਮਾਂ, ਸਾਰਾ ਕੁਝ ਇਹਨੇ ਕੀਤਾ।
ਆ ਜਾ, ਆਹੀ ਕਹਿਣ ਜੋਗੀ ਆ, ਇਹਨੇ ਕੀਤਾ, ਇਹਨੇ ਕੀਤਾ।
ਬਸ ਚੁੱਪ ਕਰ ਜਾ ਤੂੰ।
ਇਹ ਤੁਸੀਂ ਮੇਰੇ ਨਾਲ ਚੰਗਾ ਨਹੀਂ ਕਰ ਰਹੇ, ਮੈਨੂੰ ਬੰਨ੍ਹ ਕੇ ਇੱਥੇ। ਲੱਗੀ ਸਮਝ? ਜਦੋਂ ਮੈਂ ਖੁੱਲ੍ਹ ਗਿਆ ਨਾ, ਤੂੰ ਇਹ ਦੇਖੀਂ ਤੇਰੇ ਨਾਲ ਬਣੂ ਕੀ।
ਖੁੱਲ੍ਹੇਗਾ ਕਿਵੇਂ? ਤੈਨੂੰ ਖੁੱਲ੍ਹਣ ਕੌਣ ਦੇਊਗਾ? ਇਹ ਤਾਂ ਤੇਰਾ ਸੁਪਨਾ ਹੀ ਰਹਿ ਜਾਊਗਾ।
ਮੇਰੀ ਗੱਲ ਸੁਣ, ਤੁਸੀਂ ਤਾਂ ਮੈਨੂੰ ਥਾਣੇ ਲੈ ਕੇ ਜਾਣਾ ਸੀ, ਫਿਰ ਇੱਥੇ ਕਾਸ ਤੋਂ ਲੈ ਕੇ ਆਏ ਹੋ? ਕੀ ਗੱਲ?
ਇਹ ਤਾਂ ਤੈਨੂੰ ਮੌਕੇ ਤੇ ਦੱਸਾਂਗੇ।
ਹਾਂ, ਡਰ ਗਿਆ ਮੇਰੇ ਤੋਂ, ਹਨਾ? ਇਸ ਕਰਕੇ ਥਾਣੇ ਨਹੀਂ ਲੈ ਕੇ ਗਏ।
ਤੇਰੇ ਤੋਂ ਕੌਣ ਡਰਦਾ? ਤੈਨੂੰ ਕੀ ਲੱਗਦਾ ਮੈਂ ਤੇਰੇ ਤੋਂ ਡਰ ਗਈ? ਪਰ ਜੇਲ੍ਹ 'ਚ ਨਾ ਤੂੰ ਸੌਖਾ ਰਹਿੰਦਾ, ਤੇ ਸੌਖਾ ਤੈਨੂੰ ਮੈਂ ਕਰਨਾ ਨਹੀਂ ਚਾਹੁੰਦੀ। ਇੱਥੇ ਤੈਨੂੰ ਮੈਂ ਤੜਫਾ ਤੜਫਾ ਕੇ ਮਾਰੂੰਗੀ, ਜਿਵੇਂ ਤੂੰ ਮੇਰੇ ਨਾਲ ਕੀਤੀਆਂ ਸੀ ਨਾ, ਉਦੋਂ ਦੁੱਗਣੀਆਂ ਤੇਰੇ ਨਾਲ ਕਰੂੰਗੀ ਮੈਂ।
ਭੈਣ ਬਣ ਕੇ ਮੈਨੂੰ ਤਾਂ ਛੱਡ ਦੇ, ਇਹ ਤੁਹਾਡੇ ਹੱਥ ਆ ਗਿਆ, ਹੁਣ ਮੇਰਾ ਕੀ ਕਸੂਰ ਹੈ?
ਤੇਰਾ ਕੀ ਕਸੂਰ ਆ? ਤੂੰ ਵੀ ਤਾਂ ਨਾਲ ਹੀ ਸੀਗਾ।
ਰੋਟੀ ਤਾਂ ਤੈਨੂੰ ਮੈਂ ਹੀ ਖਵਾਉਂਦਾ ਸੀ ਉੱਥੇ।
ਤੂੰ ਰੋਟੀ ਖਵਾਉਂਦਾ ਸੀ?
ਕਿੱਕਰ ਸਿਆਂ, ਕਿੱਧਰ ਗਈ ਤੇਰੀ ਬਦਮਾਸ਼ੀ? ਹੁਣ ਦੱਸ ਤੂੰ।
ਮੈਂ ਤੁਹਾਨੂੰ ਕਹੀ ਹੈ ਨਾ, ਮੇਰੇ ਤੋਂ ਰਹੋ ਦੂਰ। ਜੇ ਮੈਨੂੰ ਗੁੱਸਾ ਚੜ੍ਹ ਗਿਆ ਨਾ, ਇੱਥੇ ਕੋਈ ਨਹੀਂ ਬਚਣਾ।
ਭੈਣੇ, ਆ ਬੈਠਾ, ਇਹਨੂੰ ਦੇ ਤਾਂ ਸਹੀ ਮਾੜੀ ਧਰੇਸੜੀ।
ਜੇ ਧਨੇਸੜੀ ਦੇਣੀ ਹੈ ਨਾ, ਮੇਰੇ ਹੱਥ ਖੋਲ੍ਹੋ ਇੱਕ ਵਾਰੀ, ਫੇਰ ਮੈਂ ਤੈਨੂੰ ਦੱਸਦਾ ਵੀ ਮੈਂ ਕੀ ਚੀਜ਼ ਆ।
ਕੀ ਦੱਸੇਗਾ? ਕੀ ਦੱਸੇਗਾ? ਕੀ ਦੱਸੇਗਾ? ਕੀ ਦੱਸੇਗਾ?
ਬਾਈ, ਮੈਂ ਤਾਂ ਕੁਛ ਨਹੀਂ।
ਕੀ ਦੱਸੇਗਾ?
ਬੋਲੋ।
ਬਹੁਤ ਚੰਬਲੇ ਸੀ ਤੁਸੀਂ।
ਕੀ ਦੱਸੇਗਾ? ਕੀ ਦੱਸੇਗਾ? ਮਾਰ, ਮਾਰ ਦੇ। ਹੈਂ, ਦੱਸ। ਆ ਵੀ ਨਾਲ ਸੀ ਇਹਦੇ।
ਆਏ ਓਏ, ਆਏ ਓਏ, ਆਏ।
ਲਾ ਪਰੇ, ਲਾ ਦੇ।
ਓ ਹੌਲੀ ਮਾਰ, ਨਾ ਮਾਰ ਬਾਈ। ਹਾਏ ਓਏ।
ਹੁਣ ਕਿਵੇਂ ਤੜਫ ਲੱਗਦੀ ਹੈ? ਹੁਣ ਤੈਨੂੰ ਯਾਦ ਆ ਰਿਹਾ ਤੂੰ ਕੀ ਕੁਛ ਕੀਤਾ ਸੀਗਾ ਮੇਰੇ ਨਾਲ? ਸਾਰਾ ਕੁਝ ਯਾਦ ਆ ਰਿਹਾ ਕਿ ਨਹੀਂ ਆ ਰਿਹਾ ਤੇਰੇ?
ਹੁਣ ਤਾਂ ਧਮਕੀਆਂ ਦੇਈ ਜਾਂਦਾ ਸੀ, ਹੁਣ ਕਿਉਂ ਬਾਈ ਬਾਈ ਕਰਦਾ ਹੈ?
ਬਾਈ, ਤੂੰ ਤਾਂ ਪੰਜਾਬ ਪੁਲਿਸ ਚ ਆ ਯਾਰ, ਤੂੰ ਤਾਂ ਇਹਨਾਂ ਦਾ ਸਾਥ ਨਾ ਦੇ। ਇਹ ਮੇਰੇ ਨਾਲ ਧੱਕਾ ਕਰ ਰਹੇ ਆ ਸਾਰੇ।
ਧੱਕਾ ਤਾਂ ਕਾਕਾ ਤੇਰੇ ਨਾਲ ਹੁਣ ਹੋਣਾ ਹੀ ਆ।
ਓ ਬਾਈ।
ਧੱਕਾ ਬਹੁਤ ਕੀਤਾ।
ਨਾ ਜਦੋਂ ਤੂੰ ਧੱਕਾ ਕਰਦਾ ਸੀ, ਉਹ ਕਿਸੇ ਦੀ ਧੀ ਭੈਣ ਨਹੀਂ ਸੀ?
ਕੀਤਾ ਇਹਨਾਂ ਨਾਲ? ਦੱਸ।
ਰੱਬ ਨੇ ਤੈਨੂੰ ਦੋ ਧੀਆਂ ਦਿੱਤੀਆਂ, ਤੂੰ ਇਹੀ ਹਿਸਾਬ ਲਾ ਲੈ, ਮੇਰੇ ਘਰੇ ਆਪਦੇ ਧੀਆਂ ਨੇ, ਜੇ ਉਹਨਾਂ ਨਾਲ ਇਹੋ ਜਿਹਾ ਕੁਛ ਕਰੇ ਫੇਰ ਕੋਈ।
ਓ ਭੈਣੇ, ਜੇ ਇਹਨੂੰ ਸ਼ਰਮ ਆਉਂਦੀ ਨਾ, ਕਾਹਨੂੰ ਲੋਕਾਂ ਦੇ ਧੀਆਂ ਨਾਲ ਇਹੋ ਜਿਹਾ ਕੁਛ ਕਰਦਾ ਇਹ? ਸ਼ਰਮ ਤਾਂ ਇਹਨੂੰ ਹੈ ਨਹੀਂ। ਆਹ ਦੇਖ ਲੈ ਟੱਟੂਆ ਜਿਹਾ, ਇਹ ਵੀ ਇਹਦੇ ਨਾਲ ਸੀਗਾ।
ਓ ਬਾਈ, ਮੇਰਾ ਕੋਈ ਕਸੂਰ ਨਹੀਂਗਾ।
ਕਿਉਂ ਨਹੀਂ ਕਸੂਰ?
ਬਾਈ, ਬਾਈ, ਮੇਰਾ ਕੋਈ ਕਸੂਰ ਨਹੀਂ। ਮੈਂ ਤਾਂ ਤੇਰੀ ਭੈਣ ਨੂੰ ਪਾਣੀ ਤੇ ਰੋਟੀ ਵੀ ਮੈਂ ਹੀ ਦਿੰਦਾ ਰਿਹਾ ਉੱਥੇ।
ਚੁੱਪ ਕਰ ਜਾ, ਚੁੱਪ ਕਰ ਜਾ, ਤੈਨੂੰ ਮੈਂ ਦੱਸਾਂਗਾ।
ਉਹ ਤੇਰੇ ਪਿੱਛੇ ਲੱਗ ਕੇ ਮੈਂ ਵੀ ਇੱਥੇ ਫਸਿਆ ਪਿਆ।
ਅੱਛਾ।
ਨਾ ਹਜੇ ਵੀ ਤੇਰਾ ਹੰਕਾਰ ਢਿੱਲਾ ਹੋਇਆ? ਤੇਰੇ ਨਾਲ ਇੰਨਾ ਕੁਛ ਹੋ ਰਿਹਾ, ਹੁਣ ਤਾਂ ਹੰਕਾਰ ਛੱਡ ਦੇ ਕਿੱਕਰ ਸਿਆਂ, ਹੁਣ ਹੰਕਾਰ ਛੱਡ ਦੇ।
ਨਿੱਕੇ, ਮੇਰੀ ਗੱਲ ਸੁਣ, ਮੈਨੂੰ ਖੋਲ ਦੇ, ਮੈਂ ਤੈਨੂੰ ਦੱਸੀ ਜਾਨਾ, ਠੀਕ ਹੈ? ਜੇ ਇੱਥੋਂ ਤੁਸੀਂ ਜਾਓਗੇ, ਦੇਖ, ਜਾਣਾ ਤੁਹਾਨੂੰ ਪਊਗਾ। ਜੇ ਮੈਂ ਤੁਹਾਡੇ ਮਗਰੋਂ ਖੁੱਲ ਗਿਆ, ਬਹੁਤ ਬੁਰੀ ਕਰੂੰ ਤੁਹਾਡੇ ਨਾਲ ਮੈਂ।
ਕੀ ਬੁਰੀ ਕਰੇਗਾ ਤੂੰ?
ਹਾਂ।
ਦੱਸ ਹੀ ਦੇ ਹੁਣੀ। ਆਹ ਦੇਖ ਲਓ ਜੀ, ਕੀ ਬੋਲੀ ਜਾਂਦਾ।
ਪੰਜਾਬ ਪੁਲਿਸ ਮੂਹਰੇ ਬਦਮਾਸ਼ੀ ਕਰਦਾ, ਕੱਢਾਂ ਬਦਮਾਸ਼ੀ?
ਨਹੀਂ ਜੀ, ਮੈਂ ਤਾਂ ਕੁਝ ਨਹੀਂ ਕਿਹਾ, ਮੈਨੂੰ ਛੱਡ ਦਿਓ, ਮੈਂ ਤਾਂ ਕੁਝ ਨਹੀਂ ਕਿਹਾ, ਮੈਂ ਤਾਂ ਗੱਲ ਕਰੀ ਜਾਂਦਾ।
ਹੁਣ ਨਹੀਂ ਛੱਡਦੇ ਕਾਕਾ ਤੈਨੂੰ, ਹੁਣ ਤਾਂ ਤਸੱਲੀ ਕਰਾ ਕੇ ਹਟਾਂਗੇ ਤੇਰੀ।
ਜਨਾਬ, ਇਹਨੂੰ ਇੱਕ ਵਾਰੀ ਐਂ ਪੁੱਛੋ ਵੀ ਇਹ ਮੈਨੂੰ ਬੰਨ੍ਹ ਕੇ ਸਾਬਤ ਕੀ ਕਰਨਾ ਚਾਹੁੰਦਾ ਸੀ, ਇੱਕ ਵਾਰੀ ਇਹਨੂੰ ਪੁੱਛੋ ਤਾਂ ਸਹੀ।
ਹਾਂ ਦੱਸ ਓਏ, ਕਿਉਂ ਬੰਨ੍ਹਿਆ ਸੀ ਕੁੜੀ ਨੂੰ?
ਬੋਲ ਹੁਣ, ਤੈਨੂੰ ਕੁਝ ਪੁੱਛੀ ਜਾਣੇ, ਹੁਣ ਬੋਲਦਾ ਨਹੀਂ, ਬੋਲ ਹੁਣ। ਜਿਵੇਂ ਹੱਸ ਹੱਸ ਗੱਲਾਂ ਕਰਦਾ ਸੀ ਉਦੋਂ ਬਾਹਰ ਬੈਠਾ, ਹੁਣ ਹੱਸ। ਹੱਸਦਾ ਨਹੀਂ ਹੁਣ।
ਭੈਣੇ, ਇਹ ਕੀ ਬੋਲੂਗਾ? ਤੂੰ ਦੱਸ ਹੁਣ ਇਹਦੇ ਨਾਲ ਕੀ ਕਰਨਾ?
ਬਸ ਕਰਨਾ ਕੀ, ਭੁੱਖੇ ਪਿਆਸੇ ਇੱਥੇ ਬੈਠੇ ਰਹਿਣ ਦੇ, ਇਹਨਾਂ ਨੂੰ ਇੱਥੋਂ ਖੋਲਣਾ ਨਹੀਂ।
ਪਾਣੀ ਤੱਕ ਦਾ ਗਲਾਸ ਨਹੀਂ ਦੇਣਾ ਇਹਨਾਂ ਨੂੰ।
ਹਾਂ।
ਓ ਬਾਈ, ਐ ਕਰੋ, ਸਾਨੂੰ ਥਾਣੇ ਹੀ ਲੈ ਜਾਓ।
ਥਾਣੇ ਨਹੀਂ ਕਾਕਾ, ਇੱਥੇ ਹੀ ਦੱਸਾਂਗੇ ਤੁਹਾਨੂੰ ਪਹਿਲਾਂ ਬਾਅਦ।
ਹਾਂ, ਥਾਣੇ ਤੇ ਤੁਸੀਂ ਵਧੀਆ ਜ਼ਿੰਦਗੀ ਕੱਢੋਗੇ ਆਪਦੀ।
ਜੇ ਤੁਹਾਨੂੰ ਥਾਣੇ ਲੈ ਜਾਂਦੇ, ਆਥਣ ਨੂੰ ਤੁਸੀਂ ਫਿਰ ਘਰੇ ਆ ਜਾਂਦੇ। ਇੱਥੇ ਆਏ ਤਾਂ ਬੰਨੇ ਤਾਂ ਰੱਖੇ ਹੋ ਤੁਸੀਂ।
ਹੁਣ ਇੱਥੋਂ ਤਾਂ ਕਿਤੇ ਜਾ ਨਹੀਂ ਸਕਦੇ ਤੁਸੀਂ। ਇੱਥੇ ਨਾ ਤੁਹਾਡੇ ਕੋਲ ਫੋਨ ਆ ਵੀ ਕਿਸੇ ਨੂੰ ਫੋਨ ਕਰਕੇ ਸੱਦ ਲਓ ਤੁਸੀਂ। ਬੰਨੇ ਵੀ ਇਸ ਤਰੀਕੇ ਨਾਲ ਕਿ ਖੁੱਲ ਵੀ ਨਹੀਂ ਸਕਦੇ ਤੇ ਨਿਗਰਾਨੀ ਤੇ ਸਾਰੇ ਅਸੀਂ ਇੱਥੇ ਹੀ ਰਹਾਂਗੇ। ਇਹ ਨਾ ਸਮਝੋ ਕੋਈ ਇੱਥੇ ਕੋਈ ਹੈ ਨਹੀਂ ਹੈ ਕੋਈ।
ਭੈਣੇ, ਕੋਈ ਰਹੇ ਤਾਂ ਨਾ ਰਹੇ, ਮੈਂ ਇਹਨਾਂ ਦੀ ਜ਼ਰੂਰ ਨਿਗਾਹ ਰੱਖੂੰਗਾ। ਇਹਨਾਂ ਨੂੰ ਜਾਣ ਦੇਣਾ ਮੈਂ ਇੱਧਰ ਉੱਧਰ ਕਿਸੇ ਪਾਸੇ।
ਜਿਵੇਂ ਪਿਆਸੀ ਮੈਂ ਮਰੀ ਸੀ ਨਾ, ਉਵੇਂ ਪਿਆਸੇ ਤੁਸੀਂ ਵੀ ਇੱਥੇ ਹੀ ਮਰੋਗੇ।
ਪਿਆਸ, ਪਾਣੀ ਤਾਂ ਪਿਆ ਦਿਓ ਮੈਨੂੰ।
ਆ ਪਿਆਈਂ ਪਾਣੀ ਵੀਰ ਮਾੜਾ ਜਿਹਾ।
ਪਾਣੀ ਤੈਨੂੰ ਸ਼ਰਬਤ ਨਾ ਪਿਆ ਦਈਏ?
ਮੇਰੀ ਭੈਣ ਵੀ ਆਹੀ ਮੰਗਦੀ ਸੀ ਨਾ ਕਦੇ ਪਾਣੀ, ਤੇ ਤੂੰ ਹੁਣ ਕਿਵੇਂ ਬਾਹਲਾ ਭੋਲਾ ਜਿਹਾ ਬਣੀ ਜਾਣਾ, ਦੱਸੀਂ ਮੈਨੂੰ।
ਇਹਦੇ ਕੋਲ ਮੈਂ ਇੰਨੀਆਂ ਮਿੰਨਤਾਂ ਕੀਤੀਆਂ ਸੀ ਵੀਰੇ, ਮੈਂ ਇਹਨੂੰ ਕਿਹਾ ਸੀ ਵੀ ਤੇਰੇ ਘਰੇ ਆਪਦੇ ਭੈਣ ਹੋਊਗੀ, ਤੂੰ ਉਹਦੇ ਬਾਰੇ ਸੋਚ ਕੇ ਗੱਲ ਕਰ, ਪਰ ਇਹਨੇ ਇੱਕ ਵੀ ਨਹੀਂ ਸੁਣੀ ਮੇਰੀ।
ਓ ਸ਼ਰਮ ਤਾਂ ਇਹਨੂੰ ਆਉਣੀ ਚਾਹੀਦੀ ਆ, ਜਿਹਦੀਆਂ ਦੋ ਧੀਆਂ ਇਹਦੇ। ਚੱਕਣ ਵੇਲੇ ਇਹਨੇ ਸੋਚਿਆ ਨਹੀਂ।
ਵੀਰੇ, ਇਹੋ ਜਿਹੇ ਨੂੰ ਕੀ ਸ਼ਰਮ ਹੁੰਦੀ ਹੈ? ਜਦੋਂ ਆਪਦੀ ਧੀ ਨਾਲ ਹੋਇਆ ਨਾ, ਉਦੋਂ ਪਤਾ ਲੱਗੂਗਾ
ਜਦੋਂ ਇਹ ਆਪਦੇ ਭਰਾ ਦਾ
ਮੂੰਹ ਸੰਭਾਲ ਕੇ ਗੱਲ ਕਰ ਕੁੜੀਏ, ਖਬਰਦਾਰ ਜੇ ਮੇਰੀ ਧੀ ਬਾਰੇ ਕੋਈ ਗੱਲ ਕਹੀ ਤਾਂ।
ਅੱਛਾ, ਆਪਦੀ ਧੀ ਬਾਰੇ ਚੜੂਕਾ ਲੱਗਿਆ, ਉਹ ਵੀ ਦੂਜਿਆਂ ਦੀ ਧੀ ਸੀਗੀ, ਉਹ ਜਦੋਂ ਉਹਦੇ ਨਾਲ ਕਰਦਾ ਸੀ ਉਦੋਂ।
ਬਾਈ ਕਿੱਕਰ, ਮਾਫੀ ਮੰਗ ਲੈ ਯਾਰ ਇਹਨਾਂ ਤੋਂ।
ਮੰਗ ਲੈ ਮਾਫੀ। ਮੈਂ ਤਾਂ ਊਂ ਹੀ ਨਹੀਂ ਮਾਫੀ ਮੰਗਦਾ ਇਹਨਾਂ ਤੋਂ। ਮੈਂ ਕੀ ਗੁਨਾਹ ਕੀਤਾ ਕੋਈ?
ਬਾਈ, ਉਦੋਂ ਤਾਂ ਤੁਸੀਂ ਕਹਿੰਦੇ ਸੀ ਜੇ ਤੂੰ ਕਿੱਕਰ ਨੂੰ ਫੜਾਤਾ ਤਾਂ ਤੈਨੂੰ ਮਾਫ ਕਰ ਦਿਆਂਗੇ। ਹੁਣ ਮੈਨੂੰ ਵੀ ਨਾਲ ਹੀ ਬੰਨ੍ਹੀ ਬੈਠੇ ਤੇ।
ਇਹਦਾ ਮਤਲਬ ਤੂੰ ਇਹਨਾਂ ਦੇ ਨਾਲ ਰਲਿਆ ਹੋਇਆ? ਤੂੰ ਮੇਰਾ ਖਾ ਕੇ, ਮੇਰੀ ਦਾਰੂ ਪੀ ਕੇ ਤੇ ਮੈਨੂੰ ਫੜਾਤਾ ਤੂੰ?
ਉਹ ਮੈਂ ਕੀ ਕਰਦਾ ਜਦੋਂ ਇਹਨਾਂ ਨੇ ਫੜ ਕੇ ਮੈਨੂੰ ਕਿੱਕਰ ਨਾਲ ਬੰਨ੍ਹ ਲਿਆ।
ਅੱਛਾ, ਕੋਈ ਗੱਲ ਨਹੀਂ, ਹੁਣ ਤੂੰ ਦੇਖਦਾ ਜਾਈਂ, ਅੱਜ ਤੋਂ ਬਾਅਦ ਤਾਂ ਰਹਿਣਾ ਤਾਂ ਮੇਰੇ ਨਾਲ ਹੀ ਹੈ ਨਾ, ਤੈਨੂੰ ਮੈਂ ਪੁੱਛੂੰ ਤੈਨੂੰ।
ਉਹ ਕੇਰਾਂ ਇੱਥੋਂ ਤਾਂ ਛੁੱਟ ਜਈਏ।
ਛੁੱਟ ਜਈਏ।
ਬਾਹਰ ਤਾਂ ਫੇਰ ਹੀ ਨਾਲ ਰਹੇਂਗਾ ਉਹਦੇ, ਜੇ ਇੱਥੋਂ ਜਾਏਂਗਾ ਤੇ ਕਿਤੇ। ਚਲੋ ਚੱਲੀਏ ਆਪਾਂ ਸਾਰੇ ਜਣੇ, ਇਹਨਾਂ ਨੂੰ ਇੱਥੇ ਮਰਨ ਦੇ ਇਹਨਾਂ ਨੂੰ।
ਮੇਰੀ ਗੱਲ ਸੁਣੋ, ਮੈਨੂੰ ਇੱਥੋਂ ਖੋਲ ਕੇ ਜਾਓ, ਐ ਨਾ ਜਾਓ, ਮੈਂ ਤੁਹਾਨੂੰ ਦੱਸਾਂ ਗੱਲ।
ਕਿਉਂ?
ਹਾਂ।
ਹਾਂ, ਅਸੀਂ ਤੇਰੇ ਤੋਂ ਡਰਦੇ ਆਂ। ਕਿਉਂ? ਹੁਣ ਤੂੰ ਸਾਨੂੰ ਆਰਡਰ ਦੇਂਗਾ ਵੀ ਅਸੀਂ ਤੈਨੂੰ ਛੱਡ ਕੇ ਜਾਈਏ? ਨਾ ਤੂੰ ਮੇਰੇ ਕਹੇ ਤੇ ਮੈਨੂੰ ਛੱਡਿਆ ਸੀ? ਜੇ ਤੂੰ ਨਹੀਂ ਮੈਨੂੰ ਮੇਰੇ ਕਹੇ ਤੇ ਛੱਡਿਆ, ਤਾਂ ਅਸੀਂ ਤੈਨੂੰ ਕਿਉਂ ਛੱਡੀਏ? ਚੱਲ ਵੀਰੇ, ਆਪਾਂ ਚੱਲੀਏ।
ਗੱਲ ਸੁਣ ਲਓ ਬੰਦੇ ਬਣ ਕੇ, ਜੇ ਇੱਥੋਂ ਕਿਸੇ ਨੇ ਭੱਜਣ ਦੀ ਕੋਸ਼ਿਸ਼ ਕੀਤੀ ਨਾ, ਤੁਸੀਂ ਹਿਸਾਬ ਲਾ ਲਿਓ ਆਪਦਾ।
ਉਹ ਜਨਾਬ, ਉਹ ਮੈਨੂੰ ਖੋਲ ਜਾਂਦੇ, ਉਹ ਮੈਨੂੰ ਇਹ ਮਾਰ ਦੂਗੇ ਇਕੱਲੇ ਨੂੰ।
ਗੱਲ ਤੈਨੂੰ ਖੋਲ ਜਾਂਦੇ ਪਹਿਲਾਂ ਨਾਲੇ ਹੋਰ।
ਉਹ ਬਾਈ, ਬਾਈ, ਮੇਰੇ ਤੋਂ ਗਲਤੀ ਹੋ ਗਈ ਬਾਈ, ਮੈਨੂੰ ਮਾਫ ਕਰ ਦੇ।
ਗਲਤੀ ਨਾਲੇ ਹੋਰ। ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ ਵੀ ਤੂੰ ਤਾਂ ਫੜਿਆ ਗਿਆ ਸੀ, ਤੈਨੂੰ ਕੀ ਲੋੜ ਪਈ ਸੀ ਮੇਰੇ ਬਾਰੇ ਦੱਸਣ ਦੀ, ਹੈ? ਉੱਤੋਂ ਮੈਨੂੰ ਸਮਝ ਨਹੀਂ ਲੱਗਦੀ, ਮੇਰੇ ਘਰ ਵਾਲੀ ਨੇ ਵੀ ਉਦੋਂ ਹੀ ਫੋਨ ਕੀਤਾ ਤੇ ਉਦੋਂ ਹੀ ਇਹ ਆ ਗਏ। ਮੈਨੂੰ ਐਂ ਪਤਾ ਨਹੀਂ ਸੀ ਵੀ ਆ ਜਿਹੜੇ ਮੇਰੇ ਕੁੱਛੜ 'ਚ ਬੈਠੇ ਨੇ, ਇਹੀ ਮੇਰੇ ਸੱਪ ਬਣ ਕੇ ਲੜੀ ਜਾਂਦੇ।
ਕੀ ਕਰਦਾ, ਕੁੱਟ-ਕੁੱਟ ਕੇ ਲਾਸਾਂ ਪਾ ਦਿੱਤੀਆਂ ਸੀ ਮੇਰੇ ਤਾਂ।
ਪਾਤੀਆਂ ਸੀ ਲਾਸਾਂ, ਤੇਰੇ ਪੈਣੀਆਂ ਚਾਹੀਦੀਆਂ। ਤੂੰ ਨਿਕਲ ਸੀ ਇੱਥੋਂ ਬਾਹਰ, ਤੇਰੇ ਲਾਸ਼ਾਂ ਕਿਵੇਂ ਪਾਉਣਾ। ਲਾਸਾਂ ਪਾਤੀਆਂ।
ਬਾਈ, ਹੁਣ ਆਪਾਂ ਲੜ ਗਏ ਨਾ, ਇੱਥੋਂ ਨਿਕਲਣ ਦੀ ਕੋਈ ਸਕੀਮ ਬਣਾਈਏ।
ਨਿਕਲ ਕੇ ਕਿਹੜੇ ਹਿਸਾਬ ਨਾਲ? ਹੱਥ ਬੰਨ੍ਹ ਤੇ ਪੈਰ ਬੰਨ੍ਹ ਤੇ ਉਹਨਾਂ ਨੇ। ਨਿਕਲਣ ਦੀ ਸਕੀਮ ਬਣਾਈ ਆ, ਰੋਹੀ ਬੀਆ ਬਣ ਚ ਲੈ ਕੇ ਸਿੱਟਤਾ ਇੱਥੇ, ਭਾਵੇਂ ਸਾਡੇ ਠੂਹਾਂ ਲੜ ਜੇ ਕੋਈ। ਖੋਲ ਹੁਣ ਇਹਨੂੰ, ਕੋਈ ਕਰ ਕੋਸ਼ਿਸ਼।